ਉਹ ਸਾਡਾ ਸੌਦਾ ਆਉਣ ਡਿਆ ਤੇ ਟਰਾਲੀਆਂ ਅੱਡੇ ਤੋਂ ਮੁੜੀ ਜਾਣ ਡੇ ਨੇ।
ਮਿੱਤਰ ਪਿਆਰਿਓ, ਇਸ ਵਕਤ ਆਪਾਂ ਅਜਨਾਲਾ ਦੇ ਪਿੰਡ ਕੋਟਲੀ ਅੰਬ 'ਚ ਖੜੇ ਆ। ਪਿਛਲੇ ਦਿਨੀ ਇੱਥੋਂ ਦੀ ਇੱਕ ਮਜ਼ਦੂਰ ਬੀਬੀ ਦੀ ਬਹੁਤ ਵੀਡੀਓ ਵਾਇਰਲ ਹੋਈ, ਜਿਹਦੇ 'ਚ ਉਹਨੇ ਕਿਹਾ ਸੀਗਾ ਕਿ ਜਿਹੜੇ ਪਿੰਡ ਦੇ ਜ਼ਿਮੀਂਦਾਰ ਨੇ, ਕਿਸਾਨ ਨੇ, ਉਹ ਸਾਡੇ ਤੱਕ ਰਾਸ਼ਨ ਨਹੀਂ ਪਹੁੰਚਣ ਦਿੰਦੇ। ਉਹ ਕਹਿੰਦੀ ਆਪਣੇ ਘਰਾਂ 'ਚ ਜੋੜ ਰਹੇ ਨੇ। ਉਹ ਕਹਿੰਦੀ ਇਹ ਲ- ਜਿਹੜੇ ਰਾਸ਼ਨ ਲੈ ਕੇ ਆਉਂਦੇ ਆ, ਉਹਨਾਂ ਨੂੰ ਕਹਿ ਦਿੰਦੇ ਨੇ ਵੀ ਇਹ ਜਿਹੜੇ ਮਜਬੀ ਸਿੰਘ ਨੇ, ਇਹ ਜਿਹੜੇ ਈਸਾਈ ਨੇ, ਇਹਨਾਂ ਨੂੰ ਰਾਸ਼ਨ ਦੀ ਨਹੀਂ ਲੋੜ, ਇਹਨਾਂ ਕੋਲੇ ਨਾ ਜਾਓ। ਐਦਾਂ ਦੇ ਦੋਸ਼ ਉਹਨੇ ਲਾਏ। ਵੀਡੀਓ ਵੱਡੇ ਪੱਧਰ ਤੇ ਵਾਇਰਲ ਹੋਈ ਤਾਂ ਅਸੀਂ ਪਿੰਡ ਦੇ ਵਿੱਚ ਸੱਚਾਈ ਜਾਣਨ ਦੇ ਲਈ ਪਹੁੰਚੇ ਹਾਂ। ਇੱਧਰ ਇਹ ਮਜ਼ਦੂਰ ਭਰਾ ਖੜੇ ਨੇ ਔਰ ਇੱਧਰ ਇਹ ਜਿਹੜੇ ਵੱਡੀ ਗਿਣਤੀ 'ਚ ਕਿਸਾਨ ਭਰਾ ਵੀ ਖੜੇ ਨੇ ਔਰ ਦੋਨੇ ਧਿਰਾਂ ਆਪੋ ਆਪਣੀ ਗੱਲ ਕਰ ਰਹੀਆਂ ਨੇ। ਅਸੀਂ ਕਿਸਾਨ ਵੀਰਾਂ ਨੂੰ ਪੁੱਛ ਰਹੇ ਹਾਂ, ਉਹ ਕਹਿੰਦੇ ਬਿਲਕੁਲ ਅਸੀਂ ਇਦਾਂ ਦੀ ਕੋਈ ਗੱਲ ਨਹੀਂ ਕੀਤੀ। ਉਹ ਕਹਿੰਦੇ ਸਾਡੇ ਅੰਦਰ ਇਦਾਂ ਦੀ ਕੋਈ ਸੋਚ ਨਹੀਂ ਹੈਗੀ ਔਰ ਮਜ਼ਦੂਰ ਭਰਾ ਕਹਿੰਦੇ ਨੇ ਕਿ ਇਦਾਂ ਹੈਗਾ। ਜਿਹੜੇ ਦੋਸ਼ ਉਹ ਬੀਬੀ ਲਾ ਰਹੀ ਹੈ, ਉਹ ਠੀਕ ਬੋਲ ਰਹੀ ਹੈ?
ਹਾਂਜੀ।
ਉਹ ਠੀਕ ਬੋਲੀ ਹੈ?
ਨਹੀਂ, ਹਾਂਜੀ, ਠੀਕ ਬੋਲ ਰਹੀ ਆ। ਮੇਰੀ ਗੱਲ ਸੁਣੋ, ਸਾਡੇ ਹੀ ਆਪ ਲਏ ਆ।
ਬਾਈ ਜੀ, ਇਹ ਕਹਿੰਦੇ ਨੇ, ਮਜ਼ਦੂਰ ਭਰਾ ਕਹਿੰਦੇ ਨੇ ਕਿ ਜਿਹੜੇ ਦੋਸ਼ ਉਹ ਬੀਬੀ ਲਾ ਰਹੀ, ਉਹ ਠੀਕ ਲਾ ਰਹੀ ਹੈ, ਤੁਹਾਡੇ ਮੂੰਹ ਤੇ ਕਹਿ ਰਹੇ ਨੇ।
ਭਾਜੀ, ਜਿਹੜੀਆਂ ਟਰਾਲੀਆਂ ਇਹ ਕਹਿਣ ਦੇ ਨਾ ਕਿ ਮੋੜੀਆਂ ਵਾ, ਜਿਹੜੀਆਂ ਇਹ ਕਹਿਣ ਦੇ ਕਿ ਟਰਾਲੀਆਂ ਮੋੜੀਆਂ, ਉਹ ਜਦੋਂ ਟਰਾਲੀਆਂ ਵਾਲੇ ਆਏ ਨਾ, ਮੰਨ ਲਓ ਆਪਾਂ ਇੱਥੇ ਬੈਠੇ, ਉਹਨਾਂ ਸਾਨੂੰ ਪੁੱਛਿਆ ਤੁਹਾਡੇ ਪਿੰਡ ਰਾਸ਼ਨ ਆਇਆ ਕਿ ਨਹੀਂ ਆਇਆ? ਅਸੀਂ ਉਹਨਾਂ ਨੂੰ ਇਹ ਕਿਹਾ ਕਿ ਸਾਡੇ ਪਿੰਡ ਛੇ ਸੱਤ ਟਰਾਲੀਆਂ ਆਈਆਂ, ਤੁਸੀਂ ਘੋਨੇਵਾਲ ਪਛੀਏ ਉਧਰ ਲੈ ਜਾਓ। ਹੁਣ ਜ- ਸਾਡੇ ਪਿੰਡ ਛੇ ਸੱਤ ਟਰਾਲੀਆਂ ਲੱਥ ਗਈਆਂ ਵਾ।
ਪਿੰਡ ਦੇ ਵਿੱਚ ਇਹ ਜਿਹੜੀ ਵੀਡੀਓ ਵਾਇਰਲ ਹੋਈ ਆ, ਕੋਈ ਇਸ ਤਰ੍ਹਾਂ ਦਾ ਮਾਹੌਲ ਹੈ?
ਬਿਲਕੁਲ ਨਹੀਂ ਮਾਹੌਲ ਹੈ। ਵੀਡੀਓ ਦੇ ਵਿੱਚ ਤੇ ਇਹ ਵੀ ਕਿਹਾ ਗਿਆ ਕਿ ਸਾਡੇ ਘਰ ਲੱਕ ਲੱਕ ਪਾਣੀ ਆ, ਪਰ ਤੁਹਾਡਾ ਕੈਮਰਾ ਚੱਲ ਰਿਹਾ, ਮੈਂ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਘਰ ਵਿਖਾ ਦੇਣਾ, ਜੇ ਇੱਕ ਟਿੱਪ ਪਾਣੀ ਦੀ ਹੋਵੇ ਤਾਂ ਮੈਂ ਜ਼ਿੰਮੇਵਾਰ ਹਾਂ।
ਨਹੀਂ, ਜਿਹੜੀ ਉਹ ਵੀਡੀਓ ਉਹ ਬੀਬੀ ਦੀ ਆਈ ਆ, ਉਹ ਸੱਚ ਆ ਕਿ ਝੂਠ ਆ?
ਹਾਂਜੀ, ਉਹ ਸੱਚ। ਉਸ ਟਾਈਮ ਤੇ ਕੁਝ ਨਹੀਂ ਜੋ ਵੰਡਿਆ ਕਿਸੇ ਨੇ।
ਜਿਹੜਾ ਹੁਣ ਆਉਣ ਡਿਆ ਨਾ ਭਾਜੀ, ਉਹ ਡੱਕਿਆ ਜਾਣ ਡਿਆ। ਡੰਗਰਾਂ ਦਾ ਵੀ ਡੱਕਿਆ ਜਾਣ ਡਿਆ, ਤੂੜੀ ਤੰਦ ਜਿਹੜਾ ਵਿਚਾਰੇ ਗਰੀਬ ਲੈਣ ਡਏ, ਉਹ ਵੀ ਡੱਕਿਆ ਜਾਣ ਡਿਆ।
ਮਿੱਤਰ ਪਿਆਰਿਓ, ਅਸੀਂ ਕਾਮਨਾ ਕਰਾਂਗੇ ਕਿ ਇਸ ਪਿੰਡ ਦੇ ਵਿੱਚ ਥਪਾਕ ਭਾਈਚਾਰਾ ਬਰਕਰਾਰ ਰਵੇ। ਅਹ ਜਿੱਦਾਂ ਦੀ ਗੱਲ ਵਾਇਰਲ ਹੋਈ ਸੀ, ਉਹ ਚੀਜ਼ਾਂ ਜਿਹੜੀਆਂ ਨੇ ਉਹ ਅ, ਨਾ ਹੋਣ।
ਇਹ ਗੱਲ ਕਹਿਣਾ ਚਾਹੁੰਦੇ ਵੀ ਸਮਾਨ ਸਾਡੇ ਪਿੰਡ ਬਹੁਤ ਆਇਆ ਵਾ। ਦੇਖੋ ਵੀ ਗਰੀਬਾਂ ਨੂੰ ਸੌਦਾ ਮਿਲਿਆ, ਕਿਲੋ ਕਿਲੋ, ਦੋ ਦੋ ਕਿਲੋ ਮਿਲਿਆ ਏ। ਸਾਡੀ ਜ਼ਿਮੀਂਦਾਰਾਂ ਦੇ ਨਾਲ ਕੋਈ ਵੈਰ ਨਹੀਂ, ਸਾਡਾ ਕੋਈ ਗੁੱਸਾ ਨਹੀਂ। ਵੀ ਪਤਾ ਨਹੀਂ ਜਿਹੜਾ ਪਿੱਛੋਂ ਸੌਦਾ ਲੋਕ ਦਾਨ ਕਰ ਰਹੇ ਗਰੀਬਾਂ ਨੂੰ, ਉਹ ਕਿਉਂ ਮੋੜਿਆ ਜਾਂਦਾ? ਇਸ ਗੱਲ ਦਾ ਵਿਰੋਧ ਜੇ, ਅਸੀਂ ਕਿਸੇ ਜ਼ਿਮੀਂਦਾਰ ਦੇ ਵਿਰੋਧ ਨਹੀਂ ਗੇ ਹੈਗੇ।
ਭਾਈ ਸਾਹਿਬ, ਤੁਹਾਡੇ ਪਿੰਡ ਦੀ ਵੀਡੀਓ ਵਾਇਰਲ ਹੋਈ ਸੀ, ਕੀ ਉਦਾਂ ਹੈ ਕੋਈ ਗੱਲ?
ਭਾਈ, ਕੁਝ ਨਹੀਂ, ਸਭ ਸਮਾਨ ਆ ਰਿਹਾ, ਕੋਈ ਡੱਕ ਨਹੀਂ ਰਿਹਾ। ਸਰਪੰਚ ਸਮਾਨ ਲਿਆ ਰਿਹਾ, ਕੋਈ ਨਹੀਂ ਡੱਕ ਰਿਹਾ। ਬਾਕੀ ਇਹ ਕੋਈ ਕੋਈ ਕ- ਕਹੀ ਜਾਵੇ, ਕੋਈ ਕੁਝ ਮੁਝਾ ਕਰੀ ਜਾਵੇ, ਸਮਾਨ ਆ ਰਿਹਾ, ਸਾਰੇ ਸਾਰਿਆਂ ਹਰ ਇੱਕ ਨੂੰ ਮਿਲ ਰਿਹਾ।
ਪਰ ਉਹ ਬੀਬੀ ਤਾਂ ਇਹ ਕਹਿ ਰਹੀ ਹੈ ਨਾ ਕਿ ਪੰਜਾਬ 'ਚ ਇਹ ਗੱਲ ਤਾਂ ਮੰਨਣਯੋਗ ਹੈ ਕਿ ਜਾਤੀਵਾਦ ਆਪਣੇ ਸਮਾਜ 'ਚ ਰਿਹਾ ਤੇ ਵੱਡੀਆਂ ਛੋਟੀਆਂ ਜਾਤਾਂ ਵਾਲਾ ਕੰਮ ਚੱਲਦਾ ਰਿਹਾ, ਤੇ ਉਹ ਬੀਬੀ ਇਹ ਕਹਿ ਰਹੀ ਆ ਕਿ ਇਹ ਕੁਝ ਬੰਦੇ ਸਾਡੇ ਪਿੰਡ ਦੇ ਕਹਿੰਦੇ ਨੇ ਵੀ ਇਹ ਮਜਬੀ ਸਿੱਖ ਨੇ, ਈਸਾਈ ਨੇ, ਇਹਨਾਂ ਕੋਲ ਨਾ ਜਾਓ।
ਭਾਜੀ, ਇਹ ਕੋਈ ਗੱਲ ਨਹੀਂ ਗੀ, ਸਮਾਨ ਹਰ ਇੱਕ ਨੂੰ ਮਿਲ ਰਿਹਾ ਵਾ, ਕਿਸੇ ਨੂੰ ਕੋਈ ਕਿ- ਕਿਸੇ ਕਿ- ਕੋਈ ਗੱਲਬਾਤ ਨਹੀਂ ਗੀ। ਸਮਾਨ ਹਰ ਇੱਕ ਪਿੰਡ ਨੂੰ ਮਿਲ ਰਿਹਾ ਵਾ। ਕੋਈ ਘਰ ਘਰ ਆਣ ਕੇ ਇੱਥੇ ਕਹਿ ਦੇ ਵੀ ਮੈਨੂੰ ਸਮਾਨ ਨਹੀਂ ਮਿਲਿਆ ਤੇ ਮੈਂ ਮੈਂ ਜ਼ਿੰਮੇਦਾਰ ਹਾਂ।
ਸੌ ਪਰਸੈਂਟ ਮਜ਼ਦੂਰਾਂ ਦਾ ਨੁਕਸਾਨ ਹੋਇਆ। ਘੱਟੋ ਘੱਟ ਛੇ ਮਹੀਨੇ ਤੱਕ ਸਾਨੂੰ ਕਿਸੇ ਕਿਸਮ ਦਾ ਕੰਮ ਨਹੀਂ ਮਿਲਣਾ ਹੈਗਾ। ਉਹਦੇ ਵਿੱਚ ਜੇ ਆਪਾਂ ਕੋਈ ਚੀਜ਼ ਲੈਨੇ ਆ, ਉਹ ਸਾਨੂੰ ਲੈਣ ਦਿੱਤੀ ਜਾਵੇ, ਉਹਦੇ ਵਿੱਚ ਕੋਈ ਨਾ ਡੱਕ ਪਾਈ ਜਾਵੇ।
ਦੇਖੋ, ਪਹਿਲੀ ਮੋੜੀ ਹੈ ਕੋਈ ਟਰਾਲੀ?
ਮੇਰੀ ਗੱਲ ਸੁਣੋ ਸਰ, ਜਿਹਦਾ ਨਾਂ ਲੈ ਲੈਣ ਇੱਥੇ, ਉਹਨੇ ਮੁੜ ਕੇ ਵੈਰ ਬਣ ਜਾਣਾ ਵੀ ਸਾਡੇ ਹਾਂਜੀ, ਵੀ ਸਾ ਮਜ਼ਦੂਰ ਨੇ ਸਾਡੇ ਬਰਖਲਾਫ ਬੋਲਦੇ ਨੇ।
ਤੁਸੀਂ ਮਜ਼ਦੂਰ ਪਰਿਵਾਰਾਂ
ਮੇਰੀ ਗੱਲ ਸੁਣੋ ਸਰ, ਇਹ ਬੋਲਦੇ ਨੇ ਵੀ ਸਾਡਾ ਨੁਕਸਾਨ ਹੋਇਆ, ਚੌਧਰੀਆਂ ਨੇ ਰਾਸ਼ਨ ਇਕੱਠਾ ਕਰ ਲਿਆ ਸਾਲ ਸਾਲ ਦਾ। ਇਹਨਾਂ ਨੂੰ ਤੁਸੀਂ ਸਾਡੇ ਨਾਲ ਚੱਲੋ, ਜਿਹਦੇ ਘਰੋਂ ਸਾਲ ਦਾ ਰਾਸ਼ਨ ਨਿਕਲਦਾ ਵਾ। ਇਹ ਆਂਦੇ ਸਾਡਾ ਨੁਕਸਾਨ ਹੈ, ਮਜ਼ਦੂਰਾਂ ਦਾ ਨੁਕਸਾਨ ਨਹੀਂ ਹੈ, ਮਜ਼ਦੂਰ ਆਪ ਹੱਥ ਨਾਲ
ਜਿਹੜੇ
ਭਾਜੀ, ਸਾਡੇ ਪਿੰਡ ਜਿੱਦਣ ਦਾ ਵੀ ਹੜ੍ਹ ਆਇਆ ਨਾ, ਉਦੋਂ ਦਾ ਹੀ ਸਮਾਨ ਵੀ ਸਾਡੇ ਪਿੰਡ ਆਉਣ ਡਿਆ ਵਾ। ਪਿੱਛੋਂ ਦੀ ਪਿੰਡ ਦੇ ਕਿਸ਼ਤੀਆਂ ਤੇ ਵੀ ਆਇਆ ਵਾ, ਅੱਗੋਂ ਦੀ ਟਰਾਲੀਆਂ ਤੇ ਵੀ ਆਇਆ ਵਾ। ਸਾਰੇ ਪਿੰਡ ਵਾਲੇ ਖੜੇ, ਕਿਸੇ ਨੂੰ ਵੀ ਪੁੱਛ ਲਿਓ, ਛੇ ਸੱਤ ਟਰਾਲੀਆਂ ਮੇਰੇ ਖਿਆਲ ਨਾਲ ਆਈਆਂ ਹੋਣਗੀਆਂ, ਸ਼ਾਇਦ ਵੱਧ ਆਈ ਹੋਵੇ ਕੋਈ, ਤੇ ਉਹ ਵੀ ਸਮਾਨ ਮਿਲਿਆ ਵਾ। ਆਹ
ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, ਮਾਨਸ ਕੀ ਜਾਤ ਸਭੇ ਏਕੇ ਕੋ ਪਹਿਚਾਨਬੋ। ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ, ਏਕ ਨੂਰ ਤੇ ਸਭ ਜਗ ਉਪਜਿਆ, ਕੋ ਭਲੇ ਕੋ ਮੰਦੇ। ਔਰ ਅੱਜ ਵੀ ਜੇਕਰ ਸਾਡੇ ਪੰਜਾਬ 'ਚ ਐਦਾਂ ਦਾ ਕਿਤੇ ਸੋਚ ਹੋਵੇ ਤਾਂ ਮੈਨੂੰ ਲੱਗਦਾ ਇਹ ਬਹੁਤ ਮਾੜੀ ਗੱਲ ਹੋਊਗੀ। ਪਰ ਪਿੰਡ ਵਾਲੇ ਕਹਿੰਦੇ ਨੇ ਕਿ ਇਸ ਤਰ੍ਹਾਂ ਦੀ ਕੋਈ ਗੱਲ ਸਾਡੇ ਪਿੰਡ 'ਚ ਅਸੀਂ ਨਹੀਂ ਕਰਦੇ, ਨਾ ਹੀ ਕੋਈ ਸਾਡੇ ਪਿੰਡ ਦੇ ਵਿੱਚ ਊਚ ਨੀਚ ਜਾਤ ਪਾਤ ਦਾ ਕੋਈ ਵਿਤਕਰਾ ਅਸੀਂ ਹੋਣ ਦਿੱਤਾ, ਨਾ ਅਸੀਂ ਇੰਜ ਕੀਤਾ।
ਕਈਆਂ ਬੰਦਿਆਂ ਕੋਲ ਸੁਣਿਆ ਵਾ, ਹਰ ਇੱਕ ਕੋਈ ਆਂਦੇ ਵੀ ਇਹਨਾਂ ਦਾ ਕੀ ਵਿਗੜਿਆ।
ਤੁਸੀਂ ਮਜ਼ਦੂਰ ਪਰਿਵਾਰ ਚੋਂ ਕਿ ਕਿਸਾਨ ਚੋਂ?
ਨਹੀਂ, ਮਜ਼ਦੂਰ ਚੋਂ।
ਅੱਛਾ, ਮਜ਼ਦੂਰ ਪਰਿਵਾਰ ਚੋਂ।
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹੋ ਵੀ ਜੋ ਕੁਝ ਆਉਂਦਾ ਇਹ ਕੋਈ ਆਖਿਆ ਨਾ ਜਾਵੇ ਤੇ ਸਾਨੂੰ ਮਿਲੇ। ਅਸੀਂ ਘਰ ਬੈਠੇ ਆ, ਵਿਹਲੇ ਬੈਠੇ ਆ ਬਿਲਕੁਲ। ਅੱਜ ਦਸ ਦਿਨ ਹੋ ਗਏ ਆ ਇਹ ਗੱਲ ਨੂੰ।
ਤੁਸੀਂ ਚਾਹੁੰਦੇ ਹੋ ਵੀ ਜੋ ਸਮਾਨ ਆਉਂਦਾ ਉਹਨੂੰ ਰੋਕਿਆ ਨਾ ਜਾਵੇ?
ਰੋਕਿਆ ਨਾ ਜਾਵੇ।
ਆ ਸਾਡੇ ਪਿੰਡੋਂ ਵੀਰ ਗੋਲੂ ਬਾਹਰੋਂ ਆਇਆ ਵਾ, ਉਹਨੇ ਦੋ ਸੌ ਤੋੜਾ ਚੋਖਰ ਦਾ ਵੀ ਘਰ ਪ੍ਰਤੀ ਆਪਣੇ ਹੱਥੀਂ ਦਿੱਤਾ ਜਿਨ੍ਹਾਂ ਦੇ ਘਰ ਡੰਗਰ ਆ। ਠੀਕ ਆ, ਤੇ ਪਿੱਛੋਂ ਦੀ ਵੀ ਪਿੰਡ ਦੇ ਬੈਕ ਸਾਈਡ ਸੱਕੀ ਥਾਣੀ ਕਿਸ਼ਤੀਆਂ ਵੀ ਆਈਆਂ, ਉਹਨਾਂ ਨੇ ਵੀ ਸਮਾਨ ਦਿੱਤਾ ਵਾ।
ਨਹੀਂ, ਗਰੀਬਾਂ ਤੱਕ ਵੀ ਪਹੁੰਚ ਰਿਹਾ ਹੈ ਕਿ ਦੂਜੇ ਘਰ ਹੀ ਰੱਖ ਰਹੇ ਆ?
ਜਿਹੜੇ ਪਿਛਲੇ ਪਾਸਿਓਂ ਦੀ ਕਿਸ਼ਤੀਆਂ ਆਉਂਦੀਆਂ ਨਾ, ਉਹ ਸਾਰੇ ਉਧਰ ਗਰੀਬਾਂ ਦੇ ਹੀ ਘਰ ਆ, ਤੇ ਸਾਰਿਆਂ ਨੂੰ ਉੱਥੋਂ ਫੌਜੀ ਵੀ ਦੇ ਕੇ ਗਏ ਆ। ਤੇ ਜਿਹੜਾ ਇੱਧਰ ਦੀ ਟਰਾਲੀਆਂ ਥਣੀ ਆਉਂਦਾ ਸੀ, ਆਪਣੇ ਹੱਥੀਂ ਵੀਹ ਲਿਫਾਫੇ ਦਿੱਤੇ ਆ, ਉਹ ਉੱਥੋਂ ਤੱਕ ਪਿੰਡ ਦੇ ਅੱਗੇ ਤੱਕ ਵੀ ਟਰਾਲੀਆਂ ਗਈਆਂ। ਇੱਥੋਂ ਵੀ ਲੱਥਿਆ ਇੱਕ ਮੋਹਾਲੀ ਤੋਂ ਵੀ ਵੀਰ ਆਏ ਸੀ, ਇੱਕ ਰਾਤੀ ਫੇਰ ਟਰਾਲੀ ਰਾਤ ਚੋਖਰ ਲੈ ਕੇ ਆਏ, ਤੇ ਹੋਰ ਵੀ ਵੱਖ-ਵੱਖ ਸ਼ਹਿਰਾਂ ਤੋਂ ਸਾਰੇ ਆਉਂਦੇ ਆ ਲੈ ਕੇ, ਤੇ ਸਾਰਿਆਂ ਨੂੰ ਮਿਲਣ ਵੀ ਡਿਆ ਵਾ।
ਕੋਈ ਕੋਈ ਜਾਤੀ ਨਫ਼ਰਤ ਵਾਲੀ ਗੱਲ ਵੀ ਤੁਹਾਡੇ ਪਿੰਡ 'ਚ ਹੈ ਕੋਈ?
ਨਹੀਂ, ਸਾਡੇ ਪਿੰਡ ਨਹੀਂ ਹੈਗੀ।
ਨਹੀਂ, ਫਿਰ ਉਹ ਉਹ ਜਿਹੜੀ ਭੈਣ ਜੀ ਦੋਸ਼ ਲਾ ਰਹੀ ਆ, ਉਹ ਫਿਰ ਕਿਉਂ ਲਾ ਰਹੀ ਆ?
ਉਹ ਤਾਂ ਹੁਣ ਉਹਨਾਂ ਨੂੰ ਪਤਾ, ਉਹ ਜਵਾਬ ਦੇ ਸਕਦੇ ਆ।
ਉਹਨਾਂ ਨੂੰ ਪੁੱਛੋ।
ਹਾਂਜੀ,
ਉਹ ਤੇ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਹੋਰ ਨਹੀਂ ਕਿਸੇ ਨੂੰ ਪੁੱਛ ਸਕਦੇ। ਤੁਸੀਂ ਉਹਨਾਂ ਨੂੰ ਪੁੱਛੋ ਵੀ ਉਹਨਾਂ ਕਿਹੜੀ ਗੱਲ ਦੋਸ਼ ਲਾਇਆ ਪੱਕੇ ਸ਼ਹਿਰ ਜਾ ਕੇ।
ਜੀ।
ਇਹ ਪਿੰਡ ਦੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਲੋਕ ਖੜੇ ਨੇ, ਆਪਾਂ ਪੁੱਛਦੇ ਆ। ਬਾਪੂ ਜੀ, ਕੋਈ ਪਿੰਡ ਦੇ ਵਿੱਚ ਕੋਈ ਜਾਤੀ ਵਿਤਕਰਾ, ਕੋਈ ਜਾਤੀ ਨਫ਼ਰਤ ਪਹਿਲਾਂ ਹੈਗੀ ਆ?
ਸਾਡੇ ਪਿੰਡ 'ਚ ਨਹੀਂ ਕੋਈ।
ਵੈਸੇ ਦੇਖੋ, ਮੈਂ ਇੱਕ ਕੌੜਾ ਸੱਚ ਬੋਲ ਦੇਣਾ ਚਾਹਣਾ, ਲੰਬੇ ਟਾਈਮ ਤੋਂ ਪੰਜਾਬ ਦੇ ਵਿੱਚ ਜਾਤੀ ਪਾਤੀ ਦਾ ਮਾਹੌਲ ਕਿਤੇ ਨਾ ਕਿਤੇ ਰਿਹਾ। ਸਾਡੇ ਗੁਰੂ ਸਹਿਬਾਨਾਂ ਨੇ ਸਾਨੂੰ ਮਹਾਨ ਉਪਦੇਸ਼ ਦਿੱਤੇ।
ਜਿਹੜੀ ਭਿੱਖੀ ਵਿੰਡ ਤੋਂ ਟਰਾਲੀ ਆਈ ਸੀ, ਉਹਦੇ ਵਿੱਚ ਪੂਰੀ ਕਿੱਟ ਤਿਆਰ ਕਰਕੇ ਉਹਨਾਂ ਨੇ ਪਾਈ ਸੀ। ਆਟਾ, ਦਾਲ, ਚੌਲ, ਆਲੂ, ਗੰਡੇ, ਹਰ ਚੀਜ਼ ਸੀ ਵਰਤੋਂ ਵਾਲੀ। ਮੰਨ ਕੇ ਚੱਲੋ ਪੰਦਰਾਂ ਦਿਨ ਦਾ ਰਾਸ਼ਨ ਸੀ। ਉਹ ਘਰ ਭਰਤੀ ਆਪਾਂ ਬਤੌਰ ਮੋਹਤਬਰ ਪਿੰਡ ਦਾ ਮੈਂਬਰ ਪੰਚਾਇਤ ਹਾਂ, ਸਾਰਿਆਂ ਨੂੰ ਸੱਦ ਕੇ, ਬੁਲਾ ਕੇ, ਆਵਾਜ਼ ਮਾਰ ਕੇ ਕੱਲੇ ਕੱਲੇ ਘਰ ਨੂੰ ਉਹ ਜਿਹੜਾ ਰਾਸ਼ਨ ਦਿੱਤਾ ਹੈ। ਕੋਈ ਇਹ ਨਹੀਂ ਕਹਿ ਸਕਦਾ ਕਿ ਸਾਨੂੰ ਇਹ ਚੀਜ਼ਾਂ ਨਹੀਂ ਮਿਲੀਆਂ ਔਰ ਨਾ ਹੀ ਇਹ ਸਾਡੀ।
ਨਹੀਂ, ਤੁਹਾਡੇ ਪਿੰਡ 'ਚ ਵੈਸੇ ਪਾਣੀ ਆਇਆ ਸੀ?
ਹਾਂ, ਖੇਤਾਂ ਦੇ ਵਿੱਚ ਪਾਣੀ ਹੈ, ਪਰ ਘਰਾਂ ਦੇ ਵਿੱਚ ਦੋ ਚਾਰ ਘਰਾਂ ਦੇ ਵਿੱਚ ਵਿੱਚ ਪਾਣੀ ਹੈ, ਬਾਕੀ ਖੇਤਾਂ 'ਚ ਤੇ ਪੂਰਾ ਪਾਣੀ ਸੀ। ਜ਼ਿਮੀਂਦਾਰਾਂ ਦਾ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਿੰਡ ਦੇ ਵਿੱਚ ਜਿਹੜਾ ਕੁਝ ਘਰ ਨੇ ਚੰਦ ਕੁ ਜਿਹੜੇ ਨੀਵੇਂ ਸੀ, ਉਹਨਾਂ ਦੇ ਘਰਾਂ 'ਚ ਪਾਣੀ ਆਇਆ, ਸਾਰੇ ਪਿੰਡ 'ਚ ਨਹੀਂ ਪਾਣੀ ਆਇਆ। ਜਿਸ ਵੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੋਵੇ ਅਸੀਂ ਪਹੁੰਚਾਵਾਂਗੇ। ਇਹ ਨਹੀਂ ਵੀ ਕਿਸੇ ਨੂੰ ਭੁੱਖਾ ਰਹਿਣ ਦੇਵਾਂਗੇ ਜਾਂ ਕਿਸੇ ਨਾਲ ਕੋਈ ਵਿਤਕਰਾ ਕਰਾਂਗੇ। ਕਿਸੇ ਨੂੰ ਤੂੜੀ ਚਾਹੀਦੀ ਹੋਵੇ, ਕਿਸੇ ਨੂੰ ਪਰਾਲੀ ਚਾਹੀਦੀ ਹੋਵੇ, ਕਿਸੇ ਨੂੰ ਕੁਛ ਸੌਦਾ ਪੱਤਾ ਚਾਹੀਦਾ ਹੋਵੇ ਤੇ ਅਸੀਂ ਹਾਜ਼ਰ ਹਾਂ, ਪਰ ਦੇਵਾਂਗੇ ਉਹਨੂੰ ਜਿਹਨੂੰ ਲੋੜ ਆ। ਇਹ ਨਹੀਂ ਆ ਵੀ ਲੈ ਕੇ ਅਸੀਂ ਆਪਣੇ ਘਰ ਜਮ੍ਹਾਂ ਕਰਨ ਲਈ ਦੇਵਾਂਗੇ, ਉਹਦੇ ਵਾਸਤੇ ਨਹੀਂ। ਚੌਵੀ ਘੰਟੇ ਦਰਵਾਜ਼ੇ ਖੁੱਲੇ ਨੇ। ਜੇ
ਕੋਈ ਲੋਕ ਰਾਸ਼ਨ ਲੈ ਕੇ ਨਜਾਇਜ਼ ਤੌਰ ਤੇ ਜਮ੍ਹਾਂ ਵੀ ਕਰਨ ਦਾ ਕੰਮ ਕਰ ਰਹੇ ਆ ਇਲਾਕੇ 'ਚ?
ਮੇਰਾ ਤੇ ਖਿਆਲ ਜਿਹੜਾ ਨੱਬੇ ਪਰਸੈਂਟ ਇਹੀ ਹੋ ਰਿਹਾ। ਹਾਂ।
ਨਹੀਂ, ਰਾਸ਼ਨ ਦੀ ਟਰਾਲੀ ਮੋੜੀ ਆ ਕੋਈ?
ਹਾਂਜੀ, ਬਹੁਤ ਜ਼ਿਆਦੀਆਂ। ਬੈਂਚ ਲੱਗਾ, ਇਸੇ ਬੈਂਚ ਤੇ ਬੈ ਕੇ ਮੋੜੀਆਂ।
ਉਹ ਤਾਂ ਕਹਿੰਦੇ ਅਸੀਂ ਨਹੀਂ ਮੋੜੀ ਕੋਈ ਟਰਾਲੀ।
ਉਹ ਇਸ ਤਰ੍ਹਾਂ ਹੀ ਆਖੀ ਜਾਂਦੇ ਹੁੰਦੇ, ਉਹ ਆਪਣਾ ਪੱਖ ਰੱਖਦੇ
ਉਹਦਾ ਨਾਂ ਲਾ ਜਿਹਨੇ ਮੋੜੀਆਂ ਨੇ।
ਸਾਰੇ ਆ, ਬਾਕੀਆਂ ਕੋ ਪੁੱਛ ਲਓ। ਚਲੋ ਮੈਂ
ਮੋੜੀ ਆ ਕੋਈ ਟਰਾਲੀ?
ਮੇਰੀ ਗੱਲ ਸੁਣੋ ਸਰ, ਜਿਹਦਾ ਨਾਂ ਲੈ ਲੈਣ ਇੱਥੇ ਉਹਨੇ ਮੁੜ ਕੇ ਵੈਰ ਬਣ ਜਾਣਾ ਵੀ ਸਾਡੇ ਹਾਂਜੀ, ਵੀ ਸਾ ਮਜ਼ਦੂਰ ਨੇ ਸਾਡੇ ਬਰਖਲਾਫ ਬੋਲਦੇ ਨੇ।
ਤੁਸੀਂ ਮਜ਼ਦੂਰ ਪਰਿਵਾਰਾਂ
ਮੇਰੀ ਗੱਲ ਸੁਣੋ ਸਰ, ਇਹ ਬੋਲਦੇ ਨੇ ਵੀ ਸਾਡਾ ਨੁਕਸਾਨ ਹੋਇਆ, ਚੌਧਰੀਆਂ ਨੇ ਰਾਸ਼ਨ ਇਕੱਠਾ ਕਰ ਲਿਆ ਸਾਲ ਸਾਲ ਦਾ। ਇਹਨਾਂ ਨੂੰ ਤੁਸੀਂ ਸਾਡੇ ਨਾਲ ਚੱਲੋ, ਜਿਹਦੇ ਘਰੋਂ ਸਾਲ ਦਾ ਰਾਸ਼ਨ ਨਿਕਲਦਾ ਵਾ। ਇਹ ਆਂਦੇ ਸਾਡਾ ਨੁਕਸਾਨ ਹੈ, ਮਜ਼ਦੂਰਾਂ ਦਾ ਨੁਕਸਾਨ ਨਹੀਂ ਹੈ, ਮਜ਼ਦੂਰ ਆਪ ਹੱਥ ਨਾਲ
ਜਿਹੜੇ ਜਿਹੜੇ ਦੋਸ਼ ਉਹ ਬੀਬੀ ਲਾ ਰਹੀ ਆ, ਉਹ ਠੀਕ ਬੋਲ ਰਹੀ ਆ?
ਹਾਂਜੀ।
ਉਹ ਠੀਕ ਬੋਲੀ ਆ?
ਨਹੀਂ, ਹਾਂਜੀ, ਠੀਕ ਬੋਲ ਰਹੀ ਆ। ਮੇਰੀ ਗੱਲ ਸੁਣੋ, ਹੜ੍ਹ ਹੀ ਆਪ ਲਏ ਆ।
ਹਾਂ, ਜਿਹੜੀ ਚੀਜ਼ਾਂ ਦੀ ਲੋੜ ਆ ਉਹ ਜਿੱਥੇ ਲੋੜ ਆ ਉੱਥੇ ਪਹੁੰਚ ਨਹੀਂ ਰਹੀਆਂ। ਹੁਣ ਮੰਨ ਕੇ ਚੱਲੋ ਗਲ ਗਲ ਪਾਣੀ ਆ, ਜਿੱਥੇ ਘਰਾਂ 'ਚ ਪਾਣੀ ਵੜਿਆ ਹੈ, ਉੱਥੇ ਕੋਈ ਸੋਰਸ ਹੈ? ਕਿਸੇ ਨੂੰ ਰੋਟੀ ਪਕਾਉਣ ਨੂੰ ਜਗ੍ਹਾ ਨਹੀਂ ਹੈ। ਉਹਨਾਂ ਨੂੰ ਤਰਪਾਲ ਵੀ ਚਾਹੀਦੀ ਆ, ਉਹਨਾਂ ਨੂੰ ਪੱਠੇ ਵੀ ਚਾਹੀਦੇ ਆ, ਉਹਨਾਂ ਨੂੰ ਇਨਵੇਟਰ ਚਾਰਜ ਕਰਨ ਵਾਸਤੇ ਬੈਟਰੀ ਚਾਹੀਦੇ ਆ, ਸਿਲੰਡਰ ਚਾਹੀਦੇ ਆ। ਪਰ ਜਿਹੜੇ ਘਰ ਸੁੱਕੇ ਨੇ, ਜਿੱਥੇ ਡੇਲੀ ਬੱਤੀ ਆਉਂਦੀ ਆ ਰਾਤ ਨੂੰ, ਉਹਨਾਂ ਨੂੰ ਦੱਸੋ, ਤੁਸੀਂ ਦੱਸੋ ਕੀ ਚਾਹੀਦਾ? ਚਾਹੀਦਾ ਕੁਝ? ਜਦੋਂ ਪਾਣੀ ਆਇਆ ਤੋਂ ਚਾਰ ਦਿਨ ਪਹਿਲਾਂ ਸਾਰਿਆਂ ਨੇ ਮਹੀਨੇ ਮਹੀਨੇ ਦਾ ਰਾਸ਼ਨ ਲਿਆ ਕੇ ਆਪਣੇ ਆਪਣੇ ਘਰ 'ਚ ਰੱਖਿਆ ਹੈ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿੰਨਾ ਸਮਾਂ ਲੱਗਣਾ ਹੈ ਜਾਂ ਨਹੀਂ ਲੱਗਣਾ, ਹਨਾ। ਇਸ ਕਰਕੇ ਜਿਹੜੇ ਆਪਾਂ ਇੱਕ ਦੂਜੇ ਤੇ ਜਿਹੜੇ ਦੋਸ਼ ਲਾਉਂਦੇ ਆ, ਇਹ ਗਲਤ ਗੱਲ ਆ। ਹਾਂ, ਜਿਹੜਾ ਕੋਈ ਵੀਰ ਭਰਾ ਸੇਵਾ ਕਰਨ ਆਉਂਦਾ, ਕਿਸੇ ਨੂੰ ਕੋਈ ਰੋਕਿਆ ਨਹੀਂ, ਕੋਈ ਮਨਾਹੀ ਨਹੀਂ ਆ ਵੀ ਕਿਸੇ ਦੀ ਟਰਾਲੀ ਮੋੜ ਦਿੱਤੀ, ਕਿਸੇ ਦੀ ਡੱਕ ਦਿੱਤੀ। ਹਾਂ, ਜੇ ਕੋਈ ਟਰਾਲੀ ਵਾਲਾ ਵੀਰ ਆ ਕੇ ਪੁੱਛਦਾ ਆ ਵੀ ਮੈਂ ਤੇ ਗੁੱਜਰਪੁਰੇ ਜਾਣਾ, ਫਿਰ ਅਸੀਂ ਉਹਨੂੰ ਧੱਕੇ ਨਾਲ ਤੇ ਪਿੰਡ ਨਹੀਂ ਵਾੜ ਸਕਦੇ ਨਾ।
ਫਿਰ ਤਾਂ ਅਗਲੇ ਦੀ ਮਰਜ਼ੀ ਆ ਵੀ ਜਿੱਥੇ ਮਰਜ਼ੀ ਲੈ ਕੇ ਜਾਵੇ, ਪਰ ਇਹੋ ਜੀ ਕੋਈ ਗੱਲ ਨਹੀਂ ਵੀ ਕਿਸੇ ਨੇ ਕੋਈ ਰੋਕਿਆ ਵਾ, ਉਹ ਆਪਣੀ ਮਰਜ਼ੀ ਨਾਲ ਆਏ, ਸੇਵਾ ਕਰੀ ਜਾ ਰਹੇ ਆ। ਤੇ ਸਾਡੇ ਜਿਹੜਾ ਸਾਰਾ ਪਿੰਡ ਹੀ ਆ ਤਕਰੀਬਨ, ਜਦੋਂ ਆਉਂਦੀ ਆ ਟਰਾਲੀ ਸਾਰਾ ਸਮਾਨ ਵੰਡਿਆ ਜਾਂਦਾ।
ਪਿੱਛੋਂ ਸਮਾਨ ਆ ਰਿਹਾ ਗਰੀਬਾਂ ਵਾਸਤੇ, ਹੜ੍ਹਾਂ ਦੇ ਪੀੜਤ ਵਾਸਤੇ ਜਾਂ ਕੋਈ ਮੁਸ਼ਕਲ ਵਿੱਚ ਆ ਦਿਹਾੜੀਦਾਰ, ਉਹਨਾਂ ਵਾਸਤੇ ਸੌਦਾ ਪਿੱਛੋਂ ਕਿਉਂ ਮੋੜਿਆ ਜਾ ਰਿਹਾ? ਬਸ ਇਹ ਗੱਲ ਜੀ।
ਮੋੜਿਆ ਜਾਂਦਾ ਵੈਸੇ ਸੱਚ?
ਸਾਨੂੰ ਨਹੀਂ ਪਤਾ, ਟਰਾਲੀਆਂ ਪਿੱਛੋਂ ਅਸੀਂ ਕਿਸੇ ਦਾ ਨਾਂ ਨਹੀਂ ਲੈ ਸਕਦੇ।
ਦਿਨ ਦੀ ਇਹਨਾਂ ਵੀਡੀਓ ਇਹ ਬਣਾਈ ਆ ਨਾ ਵੀ ਸਾਨੂੰ ਮਿਲਿਆ ਕੁਝ ਨਹੀਂ, ਇਹਨੂੰ ਹੀ ਪੁੱਛ ਲਓ। ਮੇਰਾ ਜਵਾਈ ਭਿੱਖੀਵਿੰਡ ਤੋਂ ਲੈ ਕੇ ਆ ਟਰਾਲਾ ਭਰ ਕੇ ਸੌਦੇ ਦਾ, ਸਰਪੰਚ ਸਾਹਿਬ ਨੇ ਕੋਲ ਖਲੋ ਕੇ ਕੱਲੇ ਕੱਲੇ ਨੂੰ ਬਾਹੋਂ ਫੜ ਕੇ ਆਵਾਜ਼ ਮਾਰ ਮਾਰ ਕੇ, ਕੋਈ ਬੰਦਾ ਬਾਹ ਖੜੀ ਕਰਕੇ ਕਹਦੇ ਵੀ ਮੇਰੇ ਘਰ ਸਮਾਨ ਨਹੀਂ ਗਿਆ। ਤੇ ਇਹ ਫਿਰ ਹੁਣ ਵਾਧੂ ਤੇ ਬਾਕੀ ਗੱਲਾਂ ਹੀ ਆ, ਜਿੰਨੀਆਂ ਮਰਜ਼ੀ ਬਣਾਈ ਜਾਈਏ।
ਬਾਈ ਜੀ ਦੇਖੋ, ਝੂਠਾ ਦੋਸ਼ ਕਿਸੇ ਤੇ ਨਾ ਲਾਓ ਔਰ ਸੱਚੀ ਗੱਲ ਜਿਹੜੀ ਹੈਗੀ ਆ ਉਹ ਤੁਸੀਂ ਬੋਲੋ। ਹੈ ਕੋਈ ਇਦਾਂ ਦੀ ਗੱਲ ਜਿਹੜੀ ਗੱਲ ਉਹ ਬੋਲ ਰਹੇ ਆ?
ਵੀਡੀਓ
ਵੰਡਿਆ ਵੰਡਿਆ ਜ਼ਰੂਰ ਇੱਕ ਦਿਨ, ਹਾਂਜੀ ਜੀ, ਇਹ ਵੰਡਿਆ ਵਾ ਜ਼ਰੂਰ।
ਬਾਕੀ ਕਿਉਂ?
ਬਾਕੀ ਇਹਨਾਂ ਨੇ ਸਾਡੇ ਤੇ ਇਲਜ਼ਾਮ ਇਹ ਲਾਇਆ ਵਾ।
ਇਹ ਅੱਛਾ, ਇੱਕ ਉਹ ਕਹਿ ਰਹੇ ਨੇ ਕਿ ਜਿਹੜੀ ਉਹ ਬੀਬੀ ਵੀਡੀਓ ਪਾ ਰਹੀ ਆ ਉਹਦੇ ਘਰ ਤਾਂ ਪਾਣੀ ਦੀ ਟਿੱਪ ਵੀ ਨਹੀਂ ਗਈ।
ਵੇਖੋ ਜੀ, ਆਪਣੇ ਘਰ ਦੇ ਵਿੱਚ ਟ੍ਰਿਪ ਗਈ ਜਾਂ ਨਹੀਂ ਨਹੀਂ ਗਈ, ਇਹ ਜਿਹੜੇ ਆਪਣੇ ਪਰਿਵਾਰ ਹੀ ਆ ਸਾਰੇ ਜਿੰਨੇ ਗਰੀਬ ਤਬਕਾ ਵਾ।
ਬਹੁਤ ਵਧੀਆ ਗੱਲ ਕੀਤੀ ਆ।
ਇਹ ਸਾਰਾ ਵੇਖੋ ਜੀ, ਆਪਾਂ ਮੈਂ ਜਿੰਨੀ ਮੈਂ ਨਹੀਂ ਇਹ ਕਹਿੰਦਾ ਵੀ ਕਿਸਾਨਾਂ ਦਾ ਨੁਕਸਾਨ ਨਹੀਂ ਹੋਇਆ। ਜੇ ਕਿਸਾਨਾਂ ਦਾ ਨੁਕਸਾਨ ਹੋਇਆ ਵਾ, ਉਹ ਤੋਂ ਜ਼ਿਆਦਾ ਦੋ ਸੌ ਸੌ ਪਰਸੈਂਟ ਮਜ਼ਦੂਰਾਂ ਦਾ ਨੁਕਸਾਨ ਹੋਇਆ। ਘੱਟੋ ਘੱਟ ਛੇ ਮਹੀਨੇ ਤੱਕ ਸਾਨੂੰ ਕਿਸੇ ਕਿਸਮ ਦਾ ਕੰਮ ਨਹੀਂ ਮਿਲਣਾ ਹੈਗਾ। ਉਹਦੇ ਵਿੱਚ ਜੇ ਆਪਾਂ ਕੋਈ ਚੀਜ਼ ਲੈਨੇ ਆ, ਉਹ ਸਾਨੂੰ ਲੈਣ ਦਿੱਤੀ ਜਾਵੇ, ਉਹਦੇ ਵਿੱਚ ਕੋਈ ਨਾ ਡੱਕ ਪਾਈ ਜਾਵੇ।
ਦੇਖੋ, ਪਹਿਲੀ ਤਾਂ ਗੱਲ ਸਰਕਾਰਾਂ ਜਿਹੜੀਆਂ ਸਰਕਾਰਾਂ ਇਕੱਲੇ ਜਾਇਜ਼ੇ ਲੈਂਦੀਆਂ ਫਿਰਦੀਆਂ, ਦੌਰੇ ਕਰਦੀਆਂ ਫਿਰਦੀਆਂ, ਨਾ ਕੇਂਦਰ ਤੇ ਨਾ ਪੰਜਾਬ ਸਰਕਾਰ ਕਿਸੇ ਤਰ੍ਹਾਂ ਦਾ ਮੁਆਵਜ਼ਾ ਨਾ ਫਸਲਾਂ ਲਈ ਐਲਾਨ ਕੀਤਾ, ਨਾ ਮਰੇ ਪਸ਼ੂਆਂ ਲਈ, ਨਾ ਡਿੱਗੇ ਘਰਾਂ ਲਈ। ਜਦੋਂ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਹੱਥ ਖੜਾ ਕਰੇ ਕਰੇ ਤਾਂ ਫਿਰ ਉਹ ਸਰਕਾਰਾਂ ਤੋਂ ਲੈਣਾ ਕੀ ਹੈ ਲੋਕਾਂ ਨੇ? ਦੇਖੋ, ਦੌਰਿਆਂ ਦੀ ਲੋਕਾਂ ਨੂੰ ਲੋੜ ਨਹੀਂ, ਜਾਇਜ਼ਿਆਂ ਦੀ ਲੋੜ ਨਹੀਂ, ਲੋੜ ਹੈ ਸਰਕਾਰ ਮੁਆਵਜ਼ੇ ਐਲਾਨ ਕਰੇ, ਮੁਆਵਜ਼ੇ ਕਿਸਾਨਾਂ ਲਈ ਵੀ ਕਰੇ, ਮੁਆਵਜ਼ੇ ਮਜ਼ਦੂਰਾਂ ਲਈ ਵੀ ਕਰੇ, ਕਿਉਂਕਿ ਕਿਸਾਨਾਂ ਦੀ ਫਸਲ ਗਈ ਆ ਤਾਂ ਮਜ਼ਦੂਰਾਂ ਦਾ ਕੰਮ ਖਤਮ ਹੋਇਆ। ਤਾਂ ਸਰਕਾਰ ਨੂੰ ਚਾਹੀਦਾ ਦੋਵਾਂ ਧਿਰਾਂ ਦੇ ਲਈ ਮੁਆਵਜ਼ੇ ਦਿੱਤੇ ਜਾਣ। ਇੱਥੇ ਕਈ ਮਜ਼ਦੂਰ ਬੀਬੀਆਂ ਵੀ ਮੌਜੂਦ ਨੇ। ਭੈਣ ਜੀ, ਸੱਚਮੁੱਚ ਤੁਹਾਡਾ ਮਜ਼ਦੂਰਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਵੀ ਕੋਠੇ ਮਠੇ ਸਾਡੇ ਡਿੱਗ ਪਏ, ਅਸੀਂ ਤਾਂ ਬਾਹਰ ਕਿਸੇ ਦੇ ਘਰ ਬੈਠੇ ਆ ਜਾ ਕੇ।
ਅੱਛਾ।
ਬੱਚੇ ਸਾਡੇ ਨਿੱਕੇ ਨਿੱਕੇ ਆ ਜੇ।
ਹਾਂਜੀ, ਬੋਲੋ।
ਤੇ ਅਸੀਂ ਹੋਰ ਕੁਛ ਨਹੀਂ ਵੀ ਸਾਡੇ ਚਲੋ ਕੋਠੇ ਪੈ ਜਾਣ ਜੋ ਗਰੀਬਾਂ ਦੇ, ਹੋਰ ਸਾਨੂੰ ਕਾਹਦੀ, ਸਭ ਕੁਛ ਸਾਨੂੰ ਚਲੋ ਮਾੜਾ ਚੰਗਾ ਮਿਲ ਨਹੀਂ ਰਿਹਾ ਹੈ। ਹਾਂਜੀ।
ਅੱਛਾ, ਡਿੱਗਾ ਤੁਹਾਡਾ ਕੋਈ ਕੋਠਾ?
ਨਹੀਂ, ਸਰਪੰਚ ਵੀ ਅੱਜ ਗਿਆ, ਵੇਖ ਕੇ ਆਇਆ। ਅਸੀਂ ਕਿਸੇ ਦੇ ਘਰ ਰਹਿੰਦੇ ਆ।
ਸੱਤਾਂ ਡਿੱਗ ਪਈਆਂ ਸਾਡੀਆਂ।
ਅੱਛਾ।
ਮੌਕੇ ਵੀ ਆਓ ਚੱਲ ਗਏ ਸਾਡੇ ਘਰ।
ਅੱਛਾ ਭੈਣ ਜੀ, ਤੁਹਾਡਾ ਵੀ ਕੋਈ ਨੁਕਸਾਨ ਹੋਇਆ?
ਹਾਂਜੀ ਜੀ, ਸਾਡੇ ਕੋਠੇ ਡਿੱਗਣ ਵਾਲੇ ਨੇ, ਜਾ ਕੇ ਵੇਖੋ, ਉਹਨਾਂ ਦਾ ਕੋਠਿਆਂ ਦਾ ਬੜਾ ਬੁਰਾ ਹਾਲ ਆ। ਸਾਡੇ ਪਿੰਡ ਦੇ ਸਰਦਾਰ ਜੀ ਗਏ, ਉਹ ਕਹਿੰਦੇ ਬਣਾਵਾਂਗੇ, ਕਰਾਂਗੇ। ਨਾਲ ਸਾਡੇ ਸਾਰੇ ਸਰਦਾਰ ਗਏ ਸੀ, ਕਹਿੰਦੇ ਵੀ ਵੇਖ ਕੇ ਤੇ ਤੁਹਾਡਾ ਕਰਾਂਗੇ ਕੁਛ ਨਾ ਕੁਛ। ਸਾਡੇ ਕੋਠਿਆਂ ਦਾ ਬੜਾ ਨੁਕਸਾਨ ਹੋਇਆ। ਮੇਰਾ ਤੇ ਆਦਮੀ ਵੀ ਹੈਂਡੀਕੈਪ ਆ, ਕਮਾਉਣ ਜੋਗਾ ਨਹੀਂ ਆ, ਲੱਤ ਉਹਦੀ ਟੁੱਟੀ ਆ, ਤਾਂ ਮੇਰੇ ਬੇਟੇ ਬੱਚੇ ਵੀ ਛੋਟੇ ਨੇ, ਤੇ ਇਸ ਕਰਕੇ ਮੈਂ ਕਹਿੰਨੀ ਆ ਹੱਥ ਜੋੜ ਕੇ ਬੇਨਤੀ ਕਿ ਸਾਡੇ ਕੋਠਿਆਂ ਦਾ ਕੁਛ ਸੋਚਿਆ ਜਾਵੇ।
ਨਹੀਂ, ਰਾਸ਼ਨ ਤੁਹਾਡੇ ਕੋਲ ਆ ਰਿਹਾ ਜੀ?
ਹਾਂਜੀ ਹਾਂਜੀ, ਰਾਸ਼ਨ ਆ ਰਿਹਾ, ਰਾਸ਼ਨ ਖਾ ਰਹੇ ਹਾਂ ਅਸੀਂ। ਹਾਂਜੀ।
ਕੋਈ ਇਸ ਤਰ੍ਹਾਂ ਦਾ ਕੋਈ ਵਿਤਕਰਾ ਵੀ ਰਾਸ਼ਨ ਦੇਣ ਚ ਹੁੰਦਾ ਵੀ ਆ ਅਮੀਰ ਹੈ ਤੇ ਆ ਗਰੀਬ ਹੈ, ਗਰੀਬ ਨੂੰ ਘੱਟ ਦੇਣਾ?
ਪਤਾ ਕੀ ਆ, ਐਵੇਂ ਝੂਠ ਨਹੀਂ ਮਾਰਨਾ, ਸਾਡੇ ਘਰ ਨੇ ਉਹ ਉਤਲੇ ਬੰਨੇ ਪਿੰਡੋਂ ਨਾ ਇਹ ਇੱਧਰ ਆਣ ਕੇ ਵੇਹਨੇ ਆ ਵੀ ਕੀ ਗੱਲ ਹੁੰਦੀ ਆ ਕੀ ਨਹੀਂ ਹੁੰਦੀ। ਅਸੀਂ ਰਹਿੰਦੇ ਬਾਹਰ ਆ, ਜੇ ਕਿਤੇ ਕੋਈ ਟਰਾਲੀ ਆਉਂਦੀ ਆ ਤੇ ਅਸੀਂ ਆਉਂਦੇ ਆ ਤੇ ਟਰਾਲੀ ਭੱਜ ਜਾਂਦੀ ਆ। ਚਲੋ ਅਸੀਂ ਤੇ ਸੜਕ ਤੇ ਬੈਠੇ ਆ।
ਅੱਛਾ।
ਹਾਂ।
ਮਤਲਬ ਅ, ਜਦੋਂ ਟਰਾਲੀ ਆਉਂਦੀ ਆ ਤੇ ਤੁਹਾਡੇ ਜਦੋਂ ਤੁਸੀਂ ਲੈਣ ਆਉਂਦੇ ਹੋ ਚਲੀ ਜਾਂਦੀ ਹੈ?
ਹਾਂ, ਉਹ ਹੁਣ ਵੀ ਅਸੀਂ ਉਹ ਤੋਂ ਉਹ ਡੇਰਿਆਂ ਤੋਂ ਜਾ ਕੇ ਤੇ ਸੌਦਾ ਲਿਆਈਆਂ ਨੇ।
ਆ ਤੁਸੀਂ ਆਪਾਂ ਇੱਧਰ ਕਿਸਾਨ ਭਰਾ ਵੀ ਮੌਜੂਦ ਨੇ। ਅ, ਵੀਰ ਜੀ, ਤੁਹਾਡੇ ਸਾਹਮਣੇ ਮਜ਼ਦੂਰ ਭਰਾ ਭੈਣਾਂ, ਚਲੋ ਉਹ ਵੀ ਆਪਣੇ ਨੇ, ਤੁਹਾਡਾ ਹੀ ਪਰਿਵਾਰ ਨੇ, ਤਾਂ ਉਹ ਉਹ ਇਹ ਕਹਿ ਰਹੇ ਨੇ ਕਿ ਅ, ਇੱਥੋਂ ਕਈ ਟਰਾਲੀਆਂ ਜਿਹੜੀਆਂ ਮੋੜ ਦਿੱਤੀਆਂ ਜਾਂਦੀਆਂ, ਗਰੀਬਾਂ ਕੋਲ ਨਹੀਂ ਪਹੁੰਚਣ ਦਿੰਦੇ।
ਮੈਂ ਇਹ ਕਹਿਣਾ ਚਾਹੂੰਗਾ ਵੀ ਜਿਹੜਾ ਬੈਂਚ ਦਾ ਇਹਨਾਂ ਕਿਹਾ ਵੀ ਬੈਂਚ ਤੇ ਬੈਠੇ ਬੰਦੇ ਮੋੜ ਦਿੰਦੇ ਆ, ਆ ਕੈਮਰਾਮੈਨ ਨੂੰ ਕਹੂੰਗਾ ਕਿ ਆ ਬੈਂਚ ਵਿਖਾ ਦਿਓ ਕਿਹੜੇ ਮੋੜ ਤੇ ਲੱਗਾ ਆ। ਉਹ ਮਜ਼ਦੂਰ ਬੀਬੀਆਂ ਜਾਂ ਵੀਰ ਭਰਾ ਜਿਹੜੇ ਉਹ ਵਿਖਾ ਦਿਓ ਕਿਹੜੇ ਮੋੜ ਤੇ ਬੈਠੇ ਆ। ਜੇ ਟਰਾਲੀ ਮੋੜਦੇ ਆ ਤੇ ਉੱਥੋਂ ਮੋੜਾਂਗੇ ਕਿ ਇੱਥੋਂ ਮੋੜਾਂਗੇ? ਜੇ ਇੱਥੋਂ ਮੋੜਾਂਗੇ ਤੇ ਉਹਨਾਂ ਦੇ ਕੋਲ ਹੀ ਜਾਊਗੀ। ਆ ਤਿੰਨ ਦਿਨ ਹੋ ਗਏ ਉੱਥੇ ਬੈਠਿਆਂ ਨੂੰ, ਕਿਸੇ ਨੇ ਕੋਈ ਟਰਾਲੀ ਨਹੀਂ ਮੋੜੀ। ਸੌ ਵਾਰੀ ਕੋਈ ਕਹਦੇ ਮੈਨੂੰ ਮਿਲਿਆ ਨਹੀਂ, ਕੁਛ ਖਾ ਕੇ ਸਾਰਾ ਕੁਛ ਕਹਦੇ, ਹਰਾਮ ਕਰਦੇ, ਉਹ ਸੌ ਵਾਰੀ ਕਹਦੇ, ਪਰ ਹਰ ਇੱਕ ਘਰ ਨੂੰ ਰਾਸ਼ਨ ਮਿਲਿਆ, ਹਰ ਇੱਕ ਨੂੰ ਲੰਗਰ ਮਿਲਿਆ, ਹਰ ਇੱਕ ਨੂੰ ਜਿਸ ਵੀ ਚੀਜ਼ ਦੀ ਲੋੜ ਹੈ ਸਾਰੀਆਂ ਚੀਜ਼ਾਂ, ਹਰ ਇੱਕ ਨੂੰ ਤੂੜੀ ਚਾਰ ਸਭ। ਜਿਹੜੇ ਘਰਾਂ ਦੀ ਗੱਲ ਕਰਨ ਦੇ ਉਹਨਾਂ ਘਰਾਂ 'ਚ ਮੈਂ ਖੁਦ ਪਹੁੰਚਾਇਆ, ਚੋਖਰ ਪਹੁੰਚਾਇਆ, ਅਚਾਰ ਪਹੁੰਚਾਇਆ, ਹਰ ਚੀਜ਼ ਦੀ ਸਹਾਇਤਾ ਕਰਨ ਨੂੰ ਅਸੀਂ ਤਿਆਰ ਹਾਂ। ਪਰ ਇਹੋ ਜਿਹਾ ਜਿਹੜਾ ਕਹਿ ਕੇ ਮੰਨ ਲਓ ਫਿਰ ਮਨ ਖੱਟਾ ਹੁੰਦਾ, ਦੁੱਖ ਲੱਗਦਾ ਬੜਾ ਇਸ ਚੀਜ਼ ਦਾ ਵੀ ਜਦੋਂ ਆਪਾਂ ਕਰ ਵੀ ਰਹੇ ਹਾਂ ਤੇ ਕਹਿ ਰਹੇ ਸਾਨੂੰ ਮਿਲ ਕੁਛ ਨਹੀਂ ਰਿਹਾ, ਉਸ ਚੀਜ਼ ਦਾ ਬੜਾ ਜ਼ਿਆਦਾ ਦੁੱਖ ਹੁੰਦਾ। ਇਹ ਚੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਆਪਾਂ ਪਿੰਡ ਦੇ ਵਿੱਚ ਰਹਿਣਾ ਸਾਰਾ ਇੱਕ ਪਰਿਵਾਰ ਆ। ਜੇ ਦੂਜੀ ਗੱਲ ਕਰੀਏ, ਮੰਨ ਕੇ ਚੱਲੋ ਜ਼ਿਮੀਂਦਾਰਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ, ਤੁਹਾਨੂੰ ਵੀ ਪਤਾ ਹੋਇਆ ਨਾ, ਫਿਰ ਇਹਨਾਂ ਦਾ ਫਰਜ਼ ਬਣਦਾ ਸਾਡਾ ਸਗੋਂ ਸਾਥ ਦੇਣ ਦਾ ਔਖੇ ਵੇਲੇ ਤੇ।
ਜੀ
ਅਸੀਂ ਇਹਨਾਂ ਦਾ ਸਾਥ
ਉਹ ਕਹਿੰਦੇ ਨੇ, ਮਜ਼ਦੂਰ ਵੀਰ ਜੀ ਕਹਿੰਦੇ ਨੇ ਕਿਸਾਨਾਂ ਦਾ ਹੋਇਆ, ਕਿਸਾਨਾਂ ਨਾਲ ਸਾਡਾ ਵੀ ਹੋਇਆ। ਉਹ ਕਹਿੰਦੇ ਨੇ ਜੇ ਕਿਸਾਨ ਦੀ ਫਸਲ ਗਈ ਤੇ ਸਾਡੀ ਵੀ ਰੋਜੀ ਰੋਟੀ ਜਿਹੜੀ ਉੱਥੋਂ ਹੀ ਹੋਣੀ ਸੀ, ਉਹ ਵੀ ਗਈ।
ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ, ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ ਵੀ ਕਿਸਾਨ ਦਾ ਨੁਕਸਾਨ ਹੋਇਆ ਤੇ ਸਾਰਿਆਂ ਦਾ ਹੀ ਹੋਣਾ, ਪਰ ਇਹ ਜਿਹੜੇ ਇਹੋ ਜਿਹੇ ਸਮੇਂ ਹੁੰਦੇ ਆ ਇਹ ਇੱਕ ਦੂਜੇ ਦੇ ਨਾਲ ਖਲੋਣ ਦੇ ਹੁੰਦੇ, ਨਾ ਕਿ ਦੂਸ਼ਣਬਾਜ਼ੀ ਦੇ।
ਜੀ, ਕੱਟ ਕੇ ਕੱਟ ਕੇ ਕੱਟ
ਸਾਡੀ ਦਫਾ ਕਰਨ ਡਏ ਆ, ਮਿਹਨਤ ਕਰਕੇ ਜੇ ਖਾਣ ਡਏ ਆ, ਉਹ ਵੀ ਆਂਦੇ ਵੀ ਇਹਨਾਂ ਕੋਲ ਦਵਾ ਦਵਾ ਲਈ ਜਾਂਦੇ ਨੇ, ਤੇ ਅਸੀਂ ਆਨੇ ਆ ਵੇਖੋ ਨਾ ਵਿਚਾਰੇ ਬੱਚੇ ਹੋਵੇ ਕੋਠੀ ਦਾ ਵੀ।
ਸਾਨੂੰ ਜੋ ਵੀ ਆਉਂਦਾ ਸਾਨੂੰ ਦਿੱਤਾ ਜਾਵੇ, ਹਾਂ, ਕੱਲ ਵੀ ਸੌਦੇ ਦੀ ਟਰਾਲੀ ਇੱਥੋਂ ਮੁੜ ਗਈ ਆ, ਇੱਥੋਂ ਆਣ ਕੇ ਮੁੜ ਗਈ। ਕਿਤੇ ਤਾਂ ਵੰਡਿਆ ਕਿਉਂ ਨਹੀਂਗਾ?
ਨਹੀਂ, ਪਰ ਪਰ ਉਹ ਕਹਿੰਦੇ ਨੇ, ਕਿਸਾਨ ਭਰਾ ਕਹਿੰਦੇ ਨੇ ਅਸੀਂ ਨਹੀਂ ਕਿਸੇ ਨੂੰ ਮੋੜਿਆ।
ਨਹੀਂ, ਇਹਨਾਂ ਨਹੀਂ ਮੋੜਿਆ, ਪਤਾ ਨਹੀਂ ਵੀ ਉਹ ਦੇ ਕੇ ਕਿਉਂ ਨਹੀਂ ਗਏ। ਇੱਥੇ ਵੇਖੋ ਵੀ ਉਸ ਤਰ੍ਹਾਂ ਹੀ।
ਗੱਲ ਤੇ ਇਹ ਆ ਵੀ ਜੇ ਕਿਸੇ ਕਿਸਾਨ ਨੇ ਮੋੜਿਆ, ਉਹਦਾ ਨਾਂ ਲੈਣਾ ਹੀ ਨਹੀਂ ਮੋੜਿਆ।
ਵੀ ਜਾਂ ਕਿੰਨੇ ਮੋੜਿਆ ਤੇ ਕਿੰਨੇ ਨਹੀਂ ਮੋੜਿਆ, ਇਸ ਗੱਲ ਦਾ ਨਹੀਂ ਸਾਨੂੰ ਪਤਾ। ਇਹ ਬੀਬੀਆਂ ਬੀਬੀਆਂ ਮਗਰ ਮਗਰ ਜਾ- ਗਾ- ਜਾਣ ਡਈਆਂ ਸੀ, ਉਹਨਾਂ ਸੌਦਾ ਨਹੀਂ ਇਹਨਾਂ ਨੂੰ ਦਿੱਤਾ। ਉਹ ਉੱਥੋਂ ਟਰਾਲੀ ਵਾਪਸ ਕਰਕੇ ਲੈ ਆਏ, ਕੱਲ ਦੀ ਗੱਲ ਆ।
ਉਹ ਚ ਕਿਸੇ ਦਾ ਥੋੜਾ ਕਸੂਰ।
ਆ ਵੇਖੋ, ਪਤਾ ਨਹੀਂ ਕੀ
ਨਹੀਂ ਵੀਰ ਜੀ, ਦੇਖੋ, ਮੇਰੀ ਮੈਂ ਕੈਮਰੇ ਦੇ ਉੱਪਰ ਪੂਰੇ ਪੰਜਾਬ ਨੂੰ ਇਹ ਗੱਲ ਕਹਿਣੀ ਚਾਹਣਾ। ਦੇਖੋ ਭਰਾਓ, ਪੂਰਾ ਪੰਜਾਬ ਆਪਾਂ ਗੁਰੂਆਂ ਦੇ ਨਾਮ ਤੇ ਜਿਉਂਦੇ ਆ। ਸਾਡੇ ਪੰਜਾਬ ਦੇ ਵਿੱਚ ਜਿੰਨੀ ਵੀ ਅੱਜ ਪੰਜਾਬ ਵਸਦਾ ਪਿਆ, ਕਦੋਂ ਦਾ ਤਬਾਹ ਹੋ ਜਾਂਦਾ ਜੇ ਇੱਥੇ ਗੁਰੂਆਂ ਦੀ ਸੋਚ ਵਿਚਾਰਧਾਰਾ ਨਾ ਹੁੰਦੀ। ਔਰ ਗੁਰੂ ਸਾਹਿਬਾਨਾਂ ਨੇ ਜਾਤ ਪਾਤ ਊਚ ਨੀਚ ਨੂੰ ਰੱਜ ਕੇ ਭੰਡਿਆ, ਖੰਡਨ ਕੀਤਾ। ਇੱਥੇ ਕਿਸਾਨ ਭਰਾ ਜਿੰਨੇ ਖੜੇ ਨੇ, ਪਿੱਛੇ ਹੋ ਵੀਰ ਜੀ, ਇਹ ਸਾਰੇ ਸਿਰਾਂ ਤੇ ਪੱਗਾਂ ਨੇ, ਸਾਰੇ ਸਰਦਾਰ ਨੇ, ਗੁਰੂ ਸਾਹਿਬਾਨਾਂ ਦੇ ਪੈਰੋਕਾਰ ਨੇ। ਦੇਖੋ, ਮੈਂ ਇੱਕ ਗੱਲ ਠੋਕ ਵਜਾ ਕੇ ਕਹੂੰਗਾ, ਜਿਹੜਾ ਸਿੱਖ ਹੁੰਦਾ ਉਹਦੀ ਕੋਈ ਜਾਤ ਨਹੀਂ ਹੁੰਦੀ ਤੇ ਜਿਹਦੀ ਕੋਈ ਜਾਤ ਹੁੰਦੀ ਆ ਉਹ ਸਿੱਖ ਨਹੀਂ ਹੁੰਦਾ। ਔਰ ਦਿਮਾਗਾਂ ਦੇ ਵਿੱਚ ਜਾਤਾਂ ਦੀਆਂ ਪੂਛਾਂ ਲੈ ਕੇ ਚੱਲਣਾ, ਜਾਤਾਂ ਗੋਤਾਂ ਦਾ ਗੰਦ ਲੈ ਕੇ, ਇਹ ਗੁਰੂ ਸਾਹਿਬਾਨਾਂ ਦੀ ਸੋਚ ਤੋਂ ਉਲਟ ਹੈ। ਜਿਹਨੂੰ ਵੀ ਲੱਗਦਾ ਮੈਂ ਤਾਂ ਫਲਾਣਾ, ਉਹ ਸਿੱਖ ਨਹੀਂ ਹੋ ਸਕਦਾ। ਸੋ ਇਸ ਪਿੰਡ ਦੇ ਵਿੱਚ ਇਸ ਗੱਲ ਦੀ ਮੁੱਦਾ ਉੱਠਿਆ, ਕਈਆਂ ਪਿੰਡਾਂ 'ਚ ਉੱਠਦਾ ਰਹਿੰਦਾ। ਇਸ ਸੰਕਟ ਦੇ ਸਮੇਂ ਮੈਨੂੰ ਲੱਗਦਾ ਐਦਾਂ ਦੀਆਂ ਗੱਲਾਂ ਕਦੇ ਵੀ ਨਹੀਂ ਉੱਠਣੀਆਂ ਚਾਹੀਦੀਆਂ, ਨਹੀਂ ਤਾਂ ਫਿਰ ਅਸੀਂ ਜਿੰਨੇ ਮਰਜ਼ੀ ਅਸੀਂ ਪਹਿਰਾਵੇ ਪਾ ਲਈਏ, ਅਸੀਂ ਪਹਿਰਾਵੇ ਬਾਣੇ ਪਾ ਲਈਏ, ਅਸੀਂ ਫਿਰ ਪਖੰਡੀ ਹੋਵਾਂਗੇ, ਅਸੀਂ ਸਿੱਖ ਨਹੀਂ ਹੋ ਸਕਦੇ ਜੇਕਰ ਅਸੀਂ ਉਸ ਵਿਚਾਰਧਾਰਾ ਨੂੰ ਫੋਲੋ ਨਹੀਂ ਕਰਦੇ। ਹੁਣ ਇਹ ਪਿੰਡ ਅਜਨਾਲਾ ਦਾ ਅ, ਕੋਟਲੀ ਅੰਬ, ਇਹਦੇ ਵਿੱਚੋਂ ਮੁੱਦਾ ਉੱਠਿਆ। ਪੂਰੇ ਪੰਜਾਬ ਨਾਲ ਮੈਂ ਇਸੇ ਲਈ ਗੱਲ ਕਰ ਰਿਹਾ ਕਿਉਂਕਿ ਮਜ਼ਦੂਰ ਭਰਾਵਾਂ ਨੂੰ ਇਹ ਲੱਗਾ, ਉਹ ਕਹਿੰਦੇ, ਅਜੇ ਵੀ ਕਹਿ ਰਹੇ ਨੇ ਕਿਸਾਨ ਭਰਾਵਾਂ ਦੇ ਸਾਹਮਣੇ, ਉਹ ਕਹਿ ਰਹੇ ਨੇ ਕਿ ਹਾਂ ਟਰਾਲੀਆਂ ਮੋੜੀਆਂ ਜਾਂਦੀਆਂ ਔਰ ਕੁਝ ਲੋਕ ਮੋੜਦੇ ਆ, ਗਰੀਬਾਂ ਕੋਲ ਨਹੀਂ ਜਾਣ ਦਿੰਦੇ, ਪਰ ਉਹ ਕਹਿੰਦੇ ਅਸੀਂ ਅਜਿਹਾ ਨਹੀਂ ਕਰ ਰਹੇ। ਵੇਖੋ, ਸਾਰੇ ਵਿਅਕਤੀ ਮਾੜੇ ਹੋ ਨਹੀਂ ਸਕਦੇ। ਅਹ ਹੋ ਸਕਦਾ ਕਿਸੇ ਇੱਕ ਦੋ ਨੇ ਗਲਤੀ ਕੀਤੀ ਹੋ ਸਕਦੀ ਹੈ, ਪਰ ਅਹ, ਜਿਹੜਾ ਸਾਰਿਆਂ ਦੇ ਉੱਪਰ ਦੋਸ਼ ਲੱਗਣਾ ਇਹ ਗਲਤ ਹੈ। ਔਰ ਇੱਕ ਹੋਰ ਗੱਲ, ਵੀਡੀਓ ਵੇਖ ਕੇ ਬਹੁਤ ਸਾਰੇ ਲੋਕ ਥੱਲੇ ਗੰਦੀਆਂ ਗਾਲਾਂ ਕੱਢਦੇ ਨੇ। ਉਹ ਬੀਬੀ ਦੀ ਵੀਡੀਓ ਆਈ, ਬਹੁਤ ਸਾਰੇ ਲੋਕਾਂ ਨੇ ਥੱਲੇ ਅਹ, ਕਿਸਾਨ ਭਾਈਚਾਰੇ ਨੂੰ ਵੀ ਗੰਦੀਆਂ ਗਾਲਾਂ ਕੱਢੀਆਂ। ਮੈਂ ਪੁੱਛਣਾ ਚਾਹਣਾ, ਇਹ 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 ਕਿਹੜੀ ਨੈਤਿਕਤਾ ਹੈ? ਜੇ ਕੋਈ ਗਰੀਬ ਨਾਲ ਵੀ ਖੜਨਾ ਚਾਹੁੰਦਾ ਹੈ ਤਾਂ ਇਹ ਕਹਿ ਸਕਦਾ ਵੀ ਯਾਰ ਇਹ ਸੋ ਇਹ ਅਪ- ਠੀਕ ਨਹੀਂ, ਇੰਜ ਨਹੀਂ ਕਰਨਾ ਚਾਹੀਦਾ। ਗਾਲਾਂ ਕੱਢ ਕੇ ਕੀ ਸਾਬਤ ਕਰਦੇ ਹੋ? ਸਾਨੂੰ ਪੰਜਾਬੀਆਂ ਨੂੰ ਇਹ ਗੰਦੀ ਆਦਤ ਪੈ ਕਿੱਥੋਂ ਗਈ ਆ? ਉਂਝ ਅਸੀਂ ਗੱਲਾਂ ਕਰਦੇ ਆ ਨੈਤਿਕਤਾ ਦੀਆਂ, ਅਸੀਂ ਗੱਲਾਂ ਕਰਦੇ ਆ ਸੰਗਾ ਸ਼ਰਮਾਂ ਦੀਆਂ, ਮੂੰਹ ਤੇ ਸਾਡੇ ਗਾਲਾਂ ਚੜੀਆਂ। ਮੈਂ ਠੋਕ ਵਜਾ ਕੇ ਕਹਿਣਾ ਹੁਣ, ਅੱਗੇ ਵੀ ਹਜ਼ਾਰਾਂ ਵਾਰ ਮੇਰੇ ਚੈਨਲ ਤੇ ਤੁਸੀਂ ਦੇਖਿਆ ਹੋਣਾ, ਮੈਂ ਕਹਿੰਦਾ ਜਿਹੜਾ ਬੰਦਾ ਗਾਲ ਕੱਢ ਲੈਂਦਾ ਧੀ ਦੀ, ਮਾਂ ਦੀ, ਭੈਣ ਦੀ, ਉਹ ਬੇਸ਼ਰਮ ਹੁੰਦਾ ਹੈ। ਉਹ ਕਹੀ ਜਾਵੇ ਆਪਾਂ ਹੈ ਨਹੀਂ ਬੇਸ਼ਰਮ ਹੁੰਦਾ। ਗੱਲ ਕਰਿਆ ਕਰੋ ਲੌਜਿਕ ਨਾਲ, ਦਲੀਲ ਨਾਲ।
ਗਾਲ ਕੱਢ ਕੇ ਕਮੈਂਟ ਕਰਨੇ, ਇਹ ਕੰਮ ਆਪਾਂ ਨੂੰ ਬੰਦ ਕਰਨਾ ਚਾਹੀਦਾ। ਸੋ ਇਹ ਜਿੰਨੇ ਭੈਣਾਂ ਭਰਾ, ਮਜ਼ਦੂਰ ਭਰਾ ਖੜੇ ਨੇ, ਕਿਸਾਨ ਭਰਾ ਖੜੇ ਨੇ, ਸਾਡੀ ਤਾਂ ਹੱਥ ਜੋੜ ਕੇ ਬੇਨਤੀ ਆ ਦੋਨਾਂ ਧਿਰਾਂ ਨੂੰ ਕਿ ਪਿੰਡ ਦੇ ਵਿੱਚ ਆ ਸੰਕਟ ਆਇਆ, ਸੰਕਟ ਦੇ ਸਮੇਂ ਨੂੰ ਰਲ ਮਿਲ ਕੇ ਨਜਿੱਠਣਾ ਚਾਹੀਦਾ। ਸੰਕਟ ਕਿਸਾਨਾਂ ਤੇ ਵੱਡਾ, ਉਹਨਾਂ ਦੀਆਂ ਫਸਲਾਂ ਵੀ ਤਬਾਹ ਹੋਈਆਂ ਨੇ, ਕੱਖ ਨਹੀਂ ਬਚਿਆ, ਕਰਜ਼ੇ ਲੈ ਲੈ ਕੇ ਉਹਨਾਂ ਨੇ ਬੀਜੀਆਂ ਨੇ ਤੇ ਮਜ਼ਦੂਰਾਂ ਦਾ ਵੀ ਕੱਖ ਨਹੀਂ। ਮਜ਼ਦੂਰਾਂ ਨੂੰ ਉਸੇ ਹੀ ਖੇਤਾਂ 'ਚ ਕੰਮ ਮਿਲਣਾ ਸੀ, ਦਿਹਾੜੀ ਦੱਪਾ ਮਿਲਣਾ ਸੀ, ਉਹਨਾਂ ਨੇ ਉਹ ਉਹ- ਉਹਨਾਂ ਦੇ ਵੀ ਚੁੱਲ੍ਹੇ ਠੰਡੇ ਤੇ ਉਹਨਾਂ ਦੇ ਵੀ। ਇਸ ਟਾਈਮ ਦੇ ਉੱਪਰ ਬਣਦਾ ਸਰਕਾਰ ਸਰਕਾਰਾਂ ਦਾ ਫਰਜ਼ ਆ, ਹਕੂਮਤਾਂ, ਅਸਲੀ ਜਿਹੜਾ ਜ਼ਿੰਮੇਵਾਰ ਆ ਉਹ ਪਾਸੇ ਬੈਠਾ ਤੇ ਇਹ ਲੋਕ ਆਪਸ ਦੇ ਵਿੱਚ ਉਲਝੇ ਪਏ ਨੇ। ਕਿਸਾਨ ਭਰਾ, ਮਜ਼ਦੂਰ ਭਰਾ, ਪਾਲੋ ਤੇ ਰਾਜ ਕਰੋ ਦੀ ਨੀਤੀ ਬਹੁਤ ਚੱਲਦੀ ਆ। ਇਹ ਹੜ੍ਹ ਨਹੀਂ ਸੀ ਆਉਣੇ। ਭਗਵੰਤ ਮਾਨ ਸਾਹਿਬ ਅੱਜ ਸੀਐਮ ਨੇ, ਪਿਛਲੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ, ਆਪਾਂ ਕਿਸੇ ਪਾਰਟੀ ਨਾਲ ਮਤਲਬ ਨਹੀਂ ਆਪਾਂ ਨੂੰ। ਪਿਛਲੀਆਂ ਪਾਰਟੀਆਂ ਦੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਬੰਨ ਪੱਕੇ ਨਹੀਂ ਕੀਤੇ, ਨਾਲਿਆਂ ਦੀ ਨਦੀਆਂ ਦੀ ਸਫਾਈ ਉਹ ਵੀ ਨਹੀਂ ਕਰਾਉਂਦੇ ਰਹੇ, ਉਦੋਂ ਵੀ ਹੜ੍ਹ ਤਾਂ ਆਉਂਦੇ ਰਹੇ। ਇਹ ਗੱਲ ਭਗਵੰਤ ਮਾਨ ਸਾਹਿਬ ਖੁਦ ਬੋਲਦੇ ਰਹੇ। ਮੇਰੇ ਚੈਨਲ ਤੇ ਮੈਂ ਪੁਰਾਣੀਆਂ ਵੀਡੀਓਜ਼ ਉਹਨਾਂ ਦੀਆਂ ਦਿਖਾ ਰਿਹਾ ਤੁਹਾਨੂੰ ਨਾਲ ਨਾਲ। ਹੁਣ ਮਾਨ ਸਾਹਿਬ ਖੁਦ ਮੁੱਖ ਮੰਤਰੀ ਨੇ, ਜੇ ਉਹਨਾਂ ਨੇ ਬੰਨ ਪੱਕੇ ਕੀਤੇ ਹੁੰਦੇ, ਨਦੀਆਂ ਨਾਲਿਆਂ ਸੇਮ ਨਾਲਿਆਂ ਦੀ ਸਫਾਈ ਕਰਾਈ ਹੁੰਦੀ ਤੇ ਹੜ੍ਹ ਹੁਣ ਵੀ ਨਹੀਂ ਸੀ ਆਉਣੀ। ਸਰਕਾਰਾਂ ਦੀ ਨਾਕਾਮੀ ਕਾਰਨ ਆਏ ਤੇ ਲਿਆਂਦੇ ਗਏ। ਹੁਣ ਬਚਾਉਣਾ ਕਿਹਨੇ ਆ? ਪੰਜਾਬ ਔਰ ਦੁਨੀਆ ਜਿਹੜੀ ਆ ਉਹ ਆ ਰਹੀ ਆ ਮਦਦ ਤੇ, ਪਰ ਸਰਕਾਰ ਸਰਕਾਰ ਕਿਉਂ ਨਹੀਂ ਮੁਆਵਜ਼ੇ ਐਲਾਨ ਕਰਦੀ? ਜਿੱਥੇ ਕਿਸਾਨਾਂ ਦੇ ਕਿੱਲੇ ਦੇ ਪ੍ਰਤੀ ਮੈਨੂੰ ਲੱਗਦਾ ਜੇ ਸਰਕਾਰ ਮਾੜਾ ਮੋਟਾ ਵੀ ਦਰਦ ਸਮਝਦੀ ਆ, ਡਰਾਮੇਬਾਜ਼ੀ ਨਹੀਂ, ਸੱਤਰ ਹਜ਼ਾਰ ਰੁਪਈਆ ਪ੍ਰਤੀ ਕਿੱਲਾ ਕਿਸਾਨਾਂ ਦਾ ਮੁਆਵਜ਼ਾ ਐਲਾਨਣਾ ਚਾਹੀਦਾ। ਔਰ ਇੱਕ ਪਸ਼ੂ, ਇੱਕ ਮੱਝ ਡੰਗਰ ਚਾਲੀ ਹਜ਼ਾਰ ਤੋਂ ਸ਼ੁਰੂ ਹੋ ਕੇ ਡੇਢ ਲੱਖ ਤੱਕ ਆਮ ਘਰਾਂ 'ਚ ਹੁੰਦਾ। ਮੋਟਾ ਜਿਹਾ ਲੇਖਾ ਲਾ ਲਓ, ਅੱਸੀ ਹਜ਼ਾਰ ਮੁਆਵਜ਼ਾ ਇੱਕ ਪਸ਼ੂ ਦਾ ਦੇ ਦਿਓ। ਤੇ ਮਜ਼ਦੂਰਾਂ ਨੂੰ ਪ੍ਰਤੀ ਕਿੱਲਾ, ਜਿੰਨੇ ਮਜ਼ਦੂਰਾਂ ਦੇ ਪਰਿਵਾਰ ਨੇ ਉਹਨਾਂ ਨੂੰ ਵੀ ਪ੍ਰਤੀ ਜੀ, ਉਹ ਵੀ ਛੇ ਮਹੀਨੇ ਦੀ ਫਸਲ ਦੇ ਵਿੱਚੋਂ ਇੱਕ ਜੀ ਘੱਟੋ ਘੱਟ ਕੋਈ ਪੰਦਰਾਂ ਹਜ਼ਾਰ ਵੀਹ ਹਜ਼ਾਰ ਤੱਕ ਕਮਾਉਂਦੇ, ਜਿੰਨੇ ਉਹਨਾਂ ਦੇ ਜੀ ਨੇ ਉਸ ਹਿਸਾਬ ਨਾਲ ਉਹਨਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ, ਦਿਹਾੜੀ ਦਾ, ਮਜ਼ਦੂਰੀ ਦਾ। ਹੁਣ ਉਹ ਕੰਮ ਕਿੱਥੇ ਕਰਨਗੇ? ਇੱਥੇ ਕਿਹੜਾ ਫੈਕਟਰੀਆਂ ਕਾਰਖਾਨੇ ਲੱਗੇ ਨੇ ਜਿੱਥੇ ਉਹ ਜਾ ਕੇ ਦਿਹਾੜੀ ਕਰ ਲੈਣਗੇ? ਦਿਹਾੜੀ ਦੱਪਾ ਤਾਂ ਉਹਨਾਂ ਨੇ ਖੇਤਾਂ 'ਚ ਕਰਨਾ, ਖੇਤਾਂ 'ਚ ਬਚਿਆ ਕੁਝ ਨਹੀਂਗਾ। ਔਰ ਅਜੇ ਆਪਣੇ ਸਾਰਿਆਂ ਲਈ ਪੰਜਾਬੀਓ ਸੰਕਟ ਖਤਮ ਹੋ ਜਾਣਾ, ਪਾਣੀ ਲੱਥ ਰਹੇ ਨੇ, ਅਸੀਂ ਆਪਣੇ ਕੈਮਰੇ ਲੈ ਕੇ ਆਪਣੇ ਸਟੂਡੀਓ ਚਲ ਜਾਣਾ, ਤੁਸੀਂ ਰਾਸ਼ਨ ਦੇ ਕੇ ਆਪਣੇ ਘਰੇ ਚਲੇ ਜਾਣਾ, ਪਰ ਇਹਨਾਂ ਦੀਆਂ ਖੇਤਾਂ ਦੇ ਵਿੱਚ ਛੇ ਛੇ ਮਹੀਨੇ ਸਾਲ ਸਾਲ ਫਸਲ ਨਹੀਂ ਹੋਣੀ। ਇੱਥੇ ਬਹੁਤ ਸੰਕਟ ਅਜੇ ਰਹਿਣਾ। ਸੋ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨਾਂ ਦੇ ਨਾਲ ਖੜਨਾ ਪੈਣਾ। ਪਿੰਡ ਵਾਲੇ ਕਹਿੰਦੇ ਨੇ ਕਿ ਉਹ ਇੱਕ ਵੀਰ ਹੈ, ਟਰੈਕਟਰ ਲੈ ਕੇ ਆਇਆ ਇਸ ਪਿੰਡ ਦੇ ਵਿੱਚ। ਉਹ ਕਹਿੰਦੇ ਨੇ ਕਿ ਉਹਨੇ ਪਿੰਡ ਦੇ ਵਿੱਚ ਇਸ ਸੰਕਟ ਦੇ ਵਿੱਚ ਉਹ ਵੱਡਾ ਕੰਮ ਕਰਦਾ ਨਜ਼ਰ ਆਇਆ। ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਸਿਮਰਨਜੀਤ ਸਿੰਘ ਜੀ ਗੋਲੂ।
ਸਿਮਰਨਜੀਤ ਸਿੰਘ ਜੀ, ਪਿੰਡ ਦੇ ਲੋਕ ਤੁਹਾਡੀ ਤਾਰੀਫ ਕਰ ਰਹੇ ਨੇ, ਕਹਿ ਰਹੇ ਨੇ ਕਿ ਸੰਕਟ ਦੇ ਸਮੇਂ ਤੁਸੀਂ ਲੋਕਾਂ ਦੇ ਨਾਲ ਖੜੇ ਹੋ।
ਅ, ਤੁਸੀਂ ਇੱਥੇ ਰਹਿੰਦੇ ਹੋ ਕਿ ਫੋਰਨ ਬਾਹਰ?
ਨਹੀਂ, ਮੈਂ ਯੂਰਪ ਰਹਿਣਾ ਜੀ।
ਯੂਰਪ ਰਹਿੰਦੇ?
ਹਾਂਜੀ, ਆਸਟਰੀਆ।
ਔਰ ਤੁਸੀਂ ਇੱਥੇ ਆਏ ਹੋ, ਇੱਥੇ ਤੁਸੀਂ ਕੀ ਕੀ ਸਹਾਇਤਾ ਲੋਕਾਂ ਦੀ ਕੀਤੀ ਹੈ?
ਸਹਾਇਤਾ ਜੀ, ਚਲੋ ਰਾਸ਼ਨ ਤੇ ਬਾਹਰੋਂ ਬਹੁਤ ਆਇਆ ਸਾਡੇ ਪਿੰਡ, ਐਵੇਂ ਕਹੀਏ। ਹੁਣ ਜਿਹੜੇ ਸਾਡੇ ਪਿੰਡ ਦੇ ਜਾਂ ਕੋਈ ਵੀ ਵੀਡੀਓ ਬਣਾਉਂਦਾ ਨਾ ਵੀ ਸਾਡੇ ਪਿੰਡ ਪਹੁੰਚਿਆ ਨਹੀਂ ਕੱਪ, ਉਹ ਤੇ ਬੇਵਕੂਫੀ ਇਹਨਾਂ ਵਾਸਤੇ, ਕਿਉਂਕਿ ਇਹਨਾਂ ਨੂੰ ਸਾਰਾ ਕੁਝ ਮਿਲਣ ਡਿਆ ਜੇ ਤੇ ਵੱਧ ਚੜ ਕੇ ਜਿਹੜਾ ਵੀ ਵੀਰ ਭਰਾ ਕੋਈ ਵੀ ਜਿਹਦੀ ਗੁੰਜਾਇਸ਼ ਹੈ ਕੋਈ, ਉਹ ਸਾਰਾ ਕੁਝ ਹੀ ਦੇਣ ਡਿਆ ਜੇ। ਬਾਕੀ ਰਹਿ ਗਿਆ ਸੀ ਆਪਣਾ ਮਾਲ ਡੰਗਰ ਦਾ, ਉਹ ਆ ਤਿੰਨਾਂ ਦਿਨਾਂ ਦੇ ਵਿੱਚ ਮੇਰੇ ਹਿਸਾਬ ਨਾਲ ਕਿਸੇ ਪਿੰਡ ਇੰਨਾ ਸਮਾਨ ਨਹੀਂ ਆਇਆ ਨਾ ਜੇ ਜਿੰਨਾ ਇਹ ਪਿੰਡ ਆ ਗਿਆ ਜੀ।
ਹੂੰ।
ਤੇ ਇਸ ਤੋਂ ਵੱਧ ਕਿ ਜੇ ਅਜੇ ਵੀ ਕਹਿਣਾ ਨੂੰ ਕੁਝ ਮਿਲਿਆ ਨਹੀਂ, ਇਹਨਾਂ ਤੇ ਮਾੜੀ ਗੱਲ ਹੈ। ਅਜੇ ਹੋਰ ਆਉਣਾ ਇਹਨਾਂ ਤੇ, ਆਉਣ ਇਹਨਾਂ ਤੇ ਡਿਆ ਵਾ, ਪਰ ਇਹ ਵੀ ਕਿਸੇ ਹਿਸਾਬ ਨਾਲ ਲਓ, ਅਗਲੇ ਇਹ ਨਾ ਆਪਣੇ ਪਿੰਡ ਦੀ ਵੀ ਬਦਨਾਮੀ ਨਾ ਕਰੋ ਵੀ ਸਾਨੂੰ ਕੁਝ ਮਿਲਿਆ ਨਹੀਂ, ਉਹ ਵੀ ਮਾੜੀ ਗੱਲ ਹੈ। ਜਦੋਂ ਭੈਣ ਭਰਾ ਸੇਵਾ ਕਰਦੇ ਆ, ਫਿਰ ਉਹਨਾਂ ਨੂੰ ਦੁੱਖ ਲੱਗਦਾ ਵੀ ਇਹਨਾਂ ਕੁਝ ਦੇ ਕੇ ਵੀ ਤੁਸੀਂ ਸਾਡੇ ਕਹਿ ਦੇ ਵੀ ਕੁਝ ਮਿਲਿਆ ਹੀ ਨਹੀਂ ਹੈ, ਤੇ ਫਿਰ ਉਹ ਮਾੜੀ ਗੱਲ ਹੈ।
ਪਰ ਇੱਕ ਮੁੱਦਾ ਅਸੀਂ ਤਾਂ ਆਏ ਕਿਉਂਕਿ ਇੱਕ ਵੀਡੀਓ ਵੱਡੇ ਪੱਧਰ ਤੇ ਵਾਇਰਲ ਹੋਈ ਇੱਕ ਬੀਬੀ ਦੀ, ਜਿਹੜੀ ਕਹਿੰਦੀ ਆ ਕਿ ਸਾਨੂੰ ਗਰੀਬਾਂ ਤੱਕ ਨਹੀਂ ਸਮਾਨ ਪਹੁੰਚਣ ਦਿੱਤਾ ਜਾਂਦਾ।
ਪਹਿਲਾਂ ਉਦੋਂ ਨਹੀਂ ਪਹੁੰਚਿਆ।
ਹਾਂਜੀ।
ਉਦੋਂ ਉਦੋਂ ਨਹੀਂ ਪਹੁੰਚਿਆ, ਵੀਡੀਓ ਵਾਇਰਲ ਹੋਣ ਕਾਰਨ ਪਹੁੰਚਿਆ। ਇਹ ਇਸ ਵੀਰ ਦੀ ਸੋਚ ਨੂੰ ਸਲਾਮ ਆ, ਇਹਨੇ ਇਹਨੇ ਪਿੰਡ ਨੂੰ ਵੰਡ ਸਮਾਨ ਵੰਡਣ ਦੀ ਜਾਚ ਸਿਖਾਤੀ ਵੀ ਇੰਜ ਵੰਡੀ ਦਾ। ਕੱਲੇ ਕੱਲੇ ਦੇ ਘਰ ਜਾ ਕੇ ਇਹਨੇ ਸਮਾਨ ਦਿੱਤਾ, ਗਰੀਬਾਂ ਦੇ ਘਰ ਵੀ, ਅਮੀਰਾਂ ਦੇ ਘਰ ਵੀ, ਇੱਕੋ ਜਿਹਾ ਬਰਾਬਰ।
ਸਭ ਤੋਂ ਪਹਿਲਾਂ ਹੁਣ ਵੀ ਭਾਜੀ ਆਪਾਂ ਕੋਲ ਨਾ ਮੈਂ
ਵੀਰ ਜੀ, ਮੈਂ ਤੁਹਾਨੂੰ ਮੈਂ ਪਤਾ ਨਹੀਂ ਤੁਹਾਡੇ ਨਾਲ ਛੋਟਾ ਕਿ ਵੱਡਾ, ਪਰ ਮੈਂ ਤੁਹਾਨੂੰ ਛੋਟਾ ਵੱਡਾ ਹੋਣ ਦੇ ਨਾਤੇ ਸ਼ਾਬਾਸ਼ ਦੇਣੀ ਚਾਹਣਾ, ਜਿੰਨਾ ਕੰਮ ਤੁਸੀਂ ਸੋਹਣਾ ਪਿੰਡ 'ਚ ਕੀਤਾ। ਪਿੰਡ ਦੇ ਕਿਸਾਨ ਵੀ ਤੇ ਮਜ਼ਦੂਰ ਵੀ ਦੋਵੇਂ ਧਿਰਾਂ ਤੁਹਾਡੀ ਤਾਰੀਫ ਕਰ ਰਹੀਆਂ ਨੇ, ਤੁਹਾਡੀ ਪ੍ਰਸ਼ੰਸਾ ਕਰ ਰਹੀਆਂ ਨੇ। ਇਹ ਵੀਰ ਇੱਕ ਉਦਾਹਰਨ ਆ। ਜਿਹੜੇ ਵੀਰ ਬਾਹਰ ਬੈਠੇ ਨੇ, ਮੇਰੀ ਬੇਨਤੀ ਆ ਭਰਾਵੋ, ਆਪੋ ਆਪਣੇ ਪਿੰਡ ਨੂੰ ਸਾਂਭੋ। ਜਿੱਥੇ ਜਿੱਥੇ ਕੋਈ ਬਾਹਰਲੇ ਕੰਟਰੀ ਦੇ ਵਿੱਚ ਬੈਠਾ, ਜਿੰਨਾ ਪੁੱਜ ਸਾਰਾ ਇਹ ਵੀਰ ਜਿਹੜਾ ਗੋਲੂ ਇਸ ਕੋਟ ਅੰਬੀਆ ਪਿੰਡ ਦਾ, ਪਿੰਡ ਦੇ ਕੋਟ ਅੰਬ ਪਿੰਡ ਕੋਟਲੀ ਅੰਬ ਪਿੰਡ ਦਾ ਵੀਰ ਆ ਇਹ, ਪਰ ਮਜ਼ਦੂਰ ਕਿਸਾਨ ਦੋਨੋਂ ਇਹਨੇ ਜੋ ਕੀਤਾ ਉਹਦੀ ਤਾਰੀਫ ਕਰ ਰਿਹਾ। ਹਾਂਜੀ, ਕੀ ਕਹਿਣਾ
ਸੁਣੋ? ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਚੁੱਪ ਕਰੋ।
ਪਹਿਲੋਂ ਤਾਂ ਬੇਨਤੀ ਆ ਜਿੰਨੇ ਵੀ ਦਾਨੀ ਸੱਜਣ ਆ ਉਹਨਾਂ ਦੇ ਚਰਨਾਂ ਦੇ ਵਿੱਚ ਕਿ ਸਾਡੇ ਪਿੰਡ 'ਚ ਜਿੱਦਣ ਹੜ੍ਹ ਆਇਆ ਨਾ, ਉਹਦੇ ਨਾਲੋਂ ਸਾਨੂੰ ਦਸ ਦਿਨ ਪਹਿਲੋਂ ਪਤਾ ਲੱਗ ਗਿਆ ਵੀ ਹੜ੍ਹ ਆਉਣ ਡਿਆ ਪਿਆ। ਭਾਵੇਂ ਕੋਈ ਛੋਟੀ ਬਰਾਦਰੀ ਦਾ, ਭਾਵੇਂ ਕੋਈ ਵੱਡੀ ਬਰਾਦਰੀ ਦਾ, ਸਾਰਿਆਂ ਨੇ ਆਪਣੇ ਘਰਾਂ ਦੇ ਵਿੱਚ ਕੋਈ ਦਸਾਂ ਦਸਾਂ ਦਿਨਾਂ ਦਾ ਸਮਾਨ ਸਾਰਿਆਂ ਦੇ ਕੋਲ ਹੈਗਾ ਸੀ। ਇੱਕ ਜਣੇ ਨੂੰ ਪੁੱਛ ਲਓ ਵੀ ਜੇ ਨਹੀਂ ਹੈਗਾ ਤੇ ਜਿੱਦਣ ਹੜ੍ਹ ਆਉਂਦਾ ਆ ਗਿਆ ਮੰਨ ਲਓ, ਅਗਲੇ ਦਿਨ ਇਸੇ ਰਸਤਾ ਡਹਿ ਵੀ ਭਾਵੇਂ ਕਿ ਇਹਨੂੰ ਥੋੜਾ ਮਿਲਿਆ, ਭਾਵੇਂ ਕਿ ਇਹਨੂੰ ਬਹੁਤਾ ਮਿਲਿਆ, ਮਿਲਿਆ ਸਾਰਿਆਂ ਨੂੰ ਹੈਗਾ ਜੀ। ਬੇਨਤੀ ਆ ਵੀ ਉਹਦੀ ਅਜੇ ਲੋੜ ਨਹੀਂ ਹੈਗੀ, ਕਿਉਂਕਿ ਦਸਾਂ ਦਿਨਾਂ ਦਾ ਤੇ ਘਰਾਂ 'ਚ ਲੋਕਾਂ ਨੂੰ ਰਾਸ਼ਨ ਪਿਆ ਸੀ। ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਘਰ ਨਹੀਂ ਹੈਗਾ ਵੀ ਜਿੱਥੇ ਰਿਹਾਇਸ਼ੀ ਥਾਂ ਦੇ ਵਿੱਚ ਪਾਣੀ ਵੜਿਆ ਹੋਵੇ। ਜੇ ਕੋਈ ਇੱਕ ਅੱਧਾ ਹੋਊਗਾ ਉਹ ਵੀ ਸੇਫ ਜਗ੍ਹਾ ਤੇ ਆ। ਹਰ ਇੱਕ ਦੇ ਘਰ ਅੱਗ ਵੀ ਬਣਦੀ, ਇੱਥੇ ਇਹ ਵੀ ਨਹੀਂ ਵੀ ਸੁੱਕੀ ਰਸਤ ਦੀ ਲੋੜ ਵੀ ਅੱਗ ਨਹੀਂ ਬਣਦੀ ਤੇ ਇਹਨਾਂ ਨੂੰ ਸੁੱਕੀ ਰਸਤ ਦਿੱਤੀ ਜਾਵੇ।
ਹੁਣ ਮੇਰੀ ਸਾਰਿਆਂ ਦੇ ਗਾੜੀ ਇਹ ਬੇਨਤੀ ਆ, ਜੋ ਕੋ ਹੋ ਗਿਆ ਉਹ ਪਿੰਡ ਪੱਧਰ ਤੇ ਨਹੀਂ ਇਹ ਚੀਜ਼ਾਂ ਨੂੰ ਉਠਾਉਣਾ ਚਾਹੀਦਾ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਵੀ ਜਨਾਬ, ਮੈਂ ਛੱਪੜ ਦੇ ਕੰਢੇ ਵਿੱਚ ਆ, ਪਿੰਡ ਵਾਸੀਆਂ ਸਾਰਿਆਂ ਨੂੰ ਮੇਰਾ ਪਤਾ ਹੈ। ਇੱਕ ਤਾਂ ਮੈਂ ਗਰੀਬ ਬੰਦਾ, ਜਾ ਕੇ ਵੇਖੋ ਮੇਰੇ ਇਹਦੇ ਕਮਰੇ ਪਾਟੇ ਆ, ਠੀਕ ਹੈ ਕਿ ਨਹੀਂ? ਤੇ ਇਹਨਾਂ ਦੱਸੋ ਵੀ ਮੈਂ ਹੁਣ ਕਮਰੇ ਆਪਣੇ ਸੈੱਟ ਕਰ ਸਕਦਾ? ਇੱਧਰ ਗੋਹਾ ਮੈਂ ਆਪ ਜਟਾਂ ਨੇ ਇਹਨਾਂ ਨਾਲ ਮੈਂ ਕੰਮ ਕਰਨੇ ਹੱਥੜੀ ਤੇ ਦੱਸੋ, ਤੇ ਮੇਰੇ ਤਿੰਨ ਚਾਰ ਬੱਚੇ ਆ ਤੇ ਮੈਂ ਇੰਨੀ ਮਹਿੰਗਾਈ 'ਚ ਕੀ ਇਹ ਕਰ ਸਕਾਂ? ਠੀਕ ਹੈ ਕਿ ਨਹੀਂ? ਤੇ ਸਿਆਸੀ ਤੌਰ ਹੈ, ਹਾਂਜੀ।
ਬਿਲਕੁਲ ਠੀਕ ਆ, ਗਰੀਬ ਦਾ ਦਰਦ ਵੀ ਬਹੁਤ ਵੱਡਾ। ਦੇਖੋ, ਮੈਂ ਖੁਦ ਇੱਕ ਕਿਸਾਨ ਪਰਿਵਾਰ ਚੋਂ ਆ, ਮੈਂ ਇਹ ਜਾਣਦਾ ਕਿ ਸਾਡੇ ਕੋਲ ਫਸਲ ਨਾ ਵੀ ਰਵੇ ਫਿਰ ਵੀ ਸਾਡੇ ਕੋਲ ਆਖਰ ਨੂੰ ਜ਼ਮੀਨ ਬਚ ਜਾਂਦੀ, ਪਰ ਮਜ਼ਦੂਰ ਕੋਲ ਕੀ ਬਚਦਾ ਹੈ? ਉਹਦੇ ਕੋਲ ਹੈ ਹੀ ਨਹੀਂ, ਉਹਦੇ ਕੋਲ ਬਚੂਗਾ ਕੀ? ਉਹ ਤੇ ਤਾਂ ਜੇ ਫਸਲ ਉੱਗੂਗੀ ਹੋਊਗੀ, ਉੱਥੇ ਕੰਮ ਕਰ ਲੂਗਾ, ਉਹਦਾ ਚੁੱਲ੍ਹਾ ਤਪ ਜਾਣਾ ਤੇ ਨਹੀਂ ਨਹੀਂ ਤਪਣਾ। ਸੋ ਜਿੱਥੇ ਕਿਸਾਨਾਂ ਲਈ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ, ਉੱਥੇ ਮਜ਼ਦੂਰਾਂ ਲਈ ਵੀ ਅੱਗੇ ਆਉਣਾ ਚਾਹੀਦਾ। ਮੈਂ ਕਹੂੰਗਾ ਇਸ ਪਿੰਡ 'ਚ ਹੋਵੇ ਕਿ ਨਾ ਹੋਵੇ, ਕਿਸੇ ਵੀ ਪਿੰਡ ਦੇ ਵਿੱਚ ਮਜ਼ਦੂਰਾਂ ਦੇ ਨਾਲ, ਗਰੀਬ ਗੁਰਬੇ ਦੇ ਨਾਲ ਨਫ਼ਰਤ ਜਿਹੜੀ ਆ ਉਹ ਬਿਲਕੁਲ ਨਹੀਂ ਹੋਣੀ ਚਾਹੀਦੀ। ਜੇ ਕਿਤੇ ਵੀ ਹੈ ਤਾਂ ਇਹ ਸਾਡੇ ਗੁਰੂ ਸਾਹਿਬਾਨਾਂ ਦੀ ਸੋਚ, ਵਿਚਾਰਧਾਰਾ, ਫਲਸਫੇ ਦੇ ਖਿਲਾਫ ਹੋਊਗੀ। ਬਹੁਤ ਮਿਹਰਬਾਨੀ।